ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੁਹਾਡਾ ਸਵਾਗਤ ਕਰਦਾ Aone Punjabi TV ਤੇ। ਜਿਵੇਂ ਕਿ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਨੇਕਾਂ ਹੀ ਦਿੱਕਤਾਂ ਆਉਂਦੀਆਂ ਨੇ, ਉਹਨਾਂ ਦਿੱਕਤਾਂ ਦੇ ਵਿੱਚ ਇੱਕ ਬੜੀ ਅਹਿਮ ਦਿੱਕਤ ਜਿਹੜੀ ਹੈਗੀ ਆ, ਉਹ ਹੁੰਦੀ ਹੈ ਸਕਿਨ ਦੀ ਪ੍ਰੋਬਲਮ। ਸਕਿਨ ਦੀ ਪ੍ਰੋਬਲਮ ਕਰਕੇ ਰੋਜ਼ਾਨਾ ਲੋਕ ਇੱਕ ਅਮੂਮਨ ਐਨਾਲਿਸਿਸ ਦੇ ਰਾਹੀਂ ਸਾਨੂੰ ਪਤਾ ਲੱਗਿਆ ਕਿ ਡੇਲੀ ਇੱਕ ਸਿਟੀ ਦੇ ਵਿੱਚ ਸਕਿਨ ਦੀ ਪ੍ਰੋਬਲਮ ਕਰਕੇ ਲੋਕ ਲੱਖਾਂ ਰੁਪਏ ਦੀ ਦਵਾਈ ਲੈ ਰਹੇ ਨੇ। ਇੱਕ ਸਿਟੀ ਦੀ ਗੱਲ ਕਰ ਰਹੇ ਹਾਂ, ਜੇ ਅਸੀਂ ਪੂਰੇ ਸੂਬੇ ਦੀ ਗੱਲ ਕਰੀਏ ਤਾਂ ਫਿਰ ਕਿਤੇ ਅਰਬਾਂ ਤੱਕ ਦੀ ਗੱਲ ਚਲੀ ਜਾਂਦੀ ਹੈ। ਐਡੇ ਵੱਡੇ ਖਰਚੇ ਕਰਨ ਦੇ ਬਾਵਜੂਦ ਵੀ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਤੋਂ ਨਿਜਾਤ ਨਹੀਂ ਮਿਲਦੀ ਹੈਗੀ। ਪਰ ਉਹਦੇ ਵਿੱਚ ਇੱਕ ਬੜਾ ਛੋਟਾ ਜਿਹਾ ਤੇ ਸਸਤਾ ਜਿਹਾ ਜਿਹੜਾ ਤਰੀਕਾ ਹੈਗਾ, ਉਹ ਦੱਸਿਆ ਜਾ ਰਿਹਾ ਫਰੀ ਲੀਫ ਕੰਪਨੀ ਵੱਲੋਂ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਤੇਲ ਇਸ ਦਿੱਕਤ ਨੂੰ ਵੀ ਦੂਰ ਕਰੇਗਾ, ਉਹ ਵੀ ਮਹਿਜ ਕੁਝ ਰੁਪਈਆਂ ਦੇ ਵਿੱਚ। ਜਿੱਥੇ ਲੱਖਾਂ ਰੁਪਏ ਲੱਗਦੇ ਨੇ, ਉੱਥੇ ਕੁਝ ਰੁਪਈਆਂ ਦੇ ਵਿੱਚ ਇਸ ਬਿਮਾਰੀ ਤੋਂ ਨਿਜਾਤ ਮਿਲ ਸਕਦੀ ਹੈ, ਜੇਕਰ ਕਿਸੇ ਭਾਈ ਨੂੰ, ਕਿਸੇ ਭੈਣ ਨੂੰ, ਕਿਸੇ ਬੱਚੀ ਨੂੰ, ਕਿਸੇ ਬਜ਼ੁਰਗ ਨੂੰ ਸਕਿਨ ਦੀ ਦਿੱਕਤ ਆ ਗਈ ਹੈ। ਸਕਿਨ ਦੀ ਦਿੱਕਤ ਜਦੋਂ ਕਰਦੇ ਆ ਤਾਂ ਬੜੀਆਂ ਦਿੱਕਤਾਂ ਹੀ ਜੇ ਜਿਹੜੀ ਅਸੀਂ ਆਮ ਦੇਖਦੇ ਹਾਂ ਤੇ ਅਸੀਂ ਉਹਨਾਂ ਦਾ ਹੱਲ ਕਰਨ ਵਾਸਤੇ ਹਰੇਕ ਹਥਕੰਡਾ ਵਰਤਦੇ ਹਾਂ, ਲੇਕਿਨ ਉਹਦਾ ਹੱਲ ਨਹੀਂ ਨਿਕਲਦਾ ਹੈਗਾ। ਸੋ ਉਸੇ ਉੱਪਰ ਚਰਚਾ ਕਰਾਂਗੇ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਉਸ ਚਰਚਾ ਦੇ ਬਾਰੇ ਪੂਰੇ ਚਾਨਣਾ ਪਾਉਣ ਲਈ, ਪੂਰੀ ਗਿਆਨ ਦੇਣ ਲਈ ਯੋਗੇਸ਼ ਸ਼ਰਮਾ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸਟੂਡੀਓ 'ਚ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਜਿਵੇਂ ਕਿ ਸਕਿਨ ਦੀ ਗੱਲ ਕੀਤੀ ਹੈ, ਵੈਸੇ ਤਾਂ ਅਮੂਮਨ ਜਦੋਂ ਸਰਦੀਆਂ ਹੁੰਦੀਆਂ ਲੋਕਾਂ ਨੂੰ ਖੁਸ਼ਕੀ ਜਿਹੀ ਹੋ ਜਾਂਦੀ ਹੈ, ਲੋਕੀ ਤੇਲ ਤੂਲ ਲਾ ਕੇ ਉਹਨੂੰ ਠੀਕ ਕਰਦੇ ਨੇ, ਪਰ ਉਹ ਵੀ ਗਰਮ ਕੱਪੜਿਆਂ ਨਾਲ ਕਈ ਦਿੱਕਤ ਆਉਂਦੀ ਹੈ।
ਬਿਲਕੁਲ ਬਿਲਕੁਲ। ਹੂੰ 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 ਹੂੰ।
ਪਰ ਹੁਣ ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ, ਲੋਕਾਂ ਨੂੰ ਇੱਕਦਮ ਮੌਸਮ ਦੀ ਤਬਦੀਲੀ ਕਾਰਨ ਮੁੜਕਾ ਆਉਣਾ ਹੈਗਾ, ਸਾਰਾ ਸਰੀਰ ਜਿਹੜਾ ਹੈਗਾ ਮੁੜਕੇ ਦੇ ਕਾਰਨ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ, ਕਈਆਂ ਨੂੰ ਦਾਦ ਹੋ ਜਾਂਦੀ ਹੈਗੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹੂੰ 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 ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ।
ਇਹ ਦਿੱਕਤਾਂ ਤਾਂ ਆਉਂਦੀਆਂ ਆਉਂਦੀਆਂ ਨੇ।
ਬਿਲਕੁਲ। ਮੈਂ ਉਹੀ ਗੱਲ ਹੈ ਵੀ ਕਿਰਨ ਜੀ, ਤੁਸੀਂ ਬੜਾ ਵਧੀਆ ਸਵਾਲ ਚੱਕਿਆ ਕਿ ਮਤਲਬ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਗਰਮੀ ਵੱਧ ਰਹੀ ਹੈਗੀ ਹੈ, ਗਰਮੀ ਦੇ ਵਧਣ ਨਾਲ ਜਿਹੜਾ ਪਸੀਨਾ ਹੈਗਾ, ਪਸੀਨਾ ਇੱਕ ਐਸੀ ਚੀਜ਼ ਹੈਗੀ ਹੈ ਜਿਹਨੂੰ ਆਪਾਂ ਅੱਜ ਕੱਲ੍ਹ ਕਹਿੰਦੇ ਹਾਂ ਨਾ ਵੀ ਇੱਕ ਫੰਗਲ ਇਨਫੈਕਸ਼ਨ, ਤੁਸੀਂ ਸੁਣੀ ਹੋਊਗੀ ਫੰਗਲ ਇਨਫੈਕਸ਼ਨ, ਉਹ ਆਪਣੇ ਪਸੀਨੇ ਤੋਂ ਹੀ ਜਿਹੜੀ ਹੈਗੀ ਹੈ ਪੈਦਾ ਹੁੰਦੀ ਹੈ ਜੀ।
ਹੂੰ ਹੂੰ ਜੀ।
ਤੇ ਮਤਲਬ ਕਈਆਂ ਦਾ ਇਸ ਤਰ੍ਹਾਂ ਹੁੰਦਾ ਕਿ ਕਈ ਵਾਰੀ ਬਾਡੀ ਡਿਟੌਕਸੀਫਾਈ ਨਹੀਂ ਵੀ ਹੁੰਦੀ, ਚਲੋ ਪਸੀਨੇ ਦੇ ਨਾਲ ਤਾਂ ਆਉਣੀ ਆਉਣੀ ਹੈ, ਕਈਆਂ ਦੀ ਤਾਂ ਬਾਡੀ ਡਿਟੌਕਸੀਫਾਈ ਨਹੀਂ ਹੁੰਦੀ ਬਿਲਕੁਲ ਹੀ।
ਹੂੰ ਜੀ।
ਤੇ ਉਹਦੇ ਨਾਲ ਮਤਲਬ ਕਿ ਅੰਦਰ ਹੀ ਜਿਸ ਤਰ੍ਹਾਂ ਆਪਾਂ ਕੋਈ ਖਾਣਾ ਪੀਣਾ ਇਸ ਤਰ੍ਹਾਂ ਦਾ ਖਾ ਲੈਂਦੇ ਹਾਂ, ਅੰਦਰ ਹੀ ਮਤਲਬ ਕਿ ਸਕਿਨ ਦੇ ਵਿੱਚ ਹੀ, ਪੋਰਸ ਦੇ ਵਿੱਚ ਹੀ ਰਹਿ ਜਾਣਾ ਜਿਹੜਾ ਖਾਧਾ ਪੀਤਾ, ਜਿਵੇਂ ਕੋਈ ਆਇਲੀ ਫੂਡ ਖਾ ਲੈਂਦੇ ਹਾਂ ਆਪਾਂ, ਜੰਕ ਫੂਡ ਖਾ ਲੈਂਦੇ ਹਾਂ, ਸੋ ਉਹਦਾ ਜਿਹੜਾ ਆਇਲ ਹੈ ਤੇ ਇੰਪਿਓਰ ਜਿਹੜੇ ਪਾਰਟੀਕਲਸ ਆ ਉਹ ਸਕਿਨ ਦੇ ਵਿੱਚ ਰਹਿ ਜਾਂਦੇ ਆ, ਜਿਨ੍ਹਾਂ ਕਰਕੇ ਅੱਗੇ ਫੰਗਲ ਇਨਫੈਕਸ਼ਨ ਵੱਧ ਜਾਂਦੀ ਹੈਗੀ ਹੈ।
ਹੂੰ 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 ਜੀ। ਹੂੰ
ਤੇ ਮਤਲਬ ਕਈ ਕਾਰਨ ਹੁੰਦੇ ਨੇ। ਤੇ ਮੇਨ ਤਾਂ ਜਿਹੜਾ ਮੇਜਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਵੀ ਗਰਮੀ ਦਾ ਜਿਹੜਾ ਹੈਗਾ ਬਹੁਤ ਵੱਡਾ ਇੰਪੈਕਟ ਹੈਗਾ ਜਿਹੜਾ ਸਕਿਨ ਪ੍ਰੋਬਲਮਸ ਦੇ ਉੱਤੇ।
ਹੂੰ। ਮੈਂ ਕਈ ਵਾਰ ਦੇਖਿਆ ਬੜੇ ਯੰਗ ਬੱਚੇ ਹੁੰਦੇ ਨੇ, ਦੇਖਣ ਨੂੰ ਬੜੇ ਖੂਬਸੂਰਤ ਹੁੰਦੇ ਨੇ, ਬੜੀ ਵਧੀਆ ਉਹਨਾਂ ਨੇ ਅੱਛਾ ਪਰਫਿਊਮ ਲਗਾਇਆ ਹੁੰਦਾ, ਸਜੇ ਧਜੇ ਹੁੰਦੇ ਨੇ, ਲੇਕਿਨ ਜਦੋਂ ਉਹਨਾਂ ਦਾ ਮਾੜਾ ਜਿਹਾ ਕੱਪੜਾ ਬਾਂਹ ਤੋਂ ਉੱਪਰ ਥੱਲੇ ਹੋ ਜਾਂਦਾ ਜਾਂ ਗਰਦਨ ਤੋਂ ਦੇਖਦੇ ਹਾਂ, ਉਹ ਏਡੇ ਏਡੇ ਵੱਡੇ ਦਾਗ ਪਏ ਹੁੰਦੇ ਨੇ।
ਬਿਲਕੁਲ ਬਿਲਕੁਲ। ਹੂੰ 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 ਦਾਗ ਪਏ ਹੁੰਦੇ।
ਦੇਖ ਕੇ ਲੱਗਦਾ ਕਿ ਉਸ ਸਕਿਨ ਦੇ ਪਾਰਟ ਨੂੰ ਦੇਖਣਾ ਵੀ ਜਿਹੜਾ ਹੈਗਾ ਅਜੀਬ ਲੱਗਦਾ ਕਿ ਵੀ ਉੱਭਰਿਆ ਹੋਇਆ, ਕਈਆਂ ਦੇ ਇੱਦਾਂ ਗੋਲ ਗੋਲ ਜਿਹੇ ਮੋਹਕੇ ਜਿਹੇ ਬਣ ਜਾਂਦੇ ਨੇ।
ਹਾਂ, ਬਿਲਕੁਲ ਬਿਲਕੁਲ। ਹੂੰ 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 ਹੂੰ।
ਇਹ ਸਾਰੀ ਦਿੱਕਤਾਂ ਹੀ ਨੇ।
ਬਿਲਕੁਲ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਕੋਈ ਵੀ ਜਿਹੜੀ ਪ੍ਰੋਬਲਮ ਹੈ, ਮੈਂ ਅਕਸਰ ਤੁਹਾਡੇ ਲਾਈਵ ਦੇ ਵਿੱਚ ਕਹਿੰਦਾ ਹੁੰਦਾ ਵੀ ਸਟਾਰਟਿੰਗ ਜਿਹੜੀ ਹੈਗੀ ਆਪਣੇ ਖਾਣ ਪੀਣ ਤੋਂ ਹੁੰਦੀ ਹੈ ਜੀ।
ਜੀ
ਠੀਕ ਹੈ ਨਾ ਜੀ? ਆਪਣਾ ਖਾਣ ਪੀਣ ਅੱਜ ਕੱਲ੍ਹ ਇਸ ਤਰ੍ਹਾਂ ਦਾ, ਕਿਉਂਕਿ ਘਰ ਦੀ ਰੋਟੀ ਤਾਂ ਅੱਜ ਕੱਲ੍ਹ ਕੋਈ ਖਾਂਦਾ ਹੀ ਨਹੀਂਗਾ ਜੀ।
ਜੀ
ਅੱਜ ਕੱਲ੍ਹ ਦਾ ਯੂਥ ਜਿਹੜਾ ਹੈਗਾ ਉਹ ਤਾਂ ਬਾਹਰਲਾ ਹੀ ਪ੍ਰੈਫਰ ਕਰਦਾ ਜ਼ਿਆਦਾਤਰ।
ਜੀ
ਔਰ ਬਾਹਰਲਾ ਤੁਸੀਂ ਦੇਖੋ ਮੈਦਾ ਜਿਹੜਾ ਹੈਗਾ, ਮੈਦੇ ਨੂੰ ਜਿਹੜਾ ਪਚਣ ਵਾਸਤੇ ਘੱਟੋ ਘੱਟ 48 ਘੰਟੇ, 2 ਦਿਨਾਂ ਦਾ ਪ੍ਰੋਸੈਸ ਹੁੰਦਾ ਹੈ ਜੀ ਮੈਦੇ ਨੂੰ ਪਚਣ ਵਾਸਤੇ।
ਜੀ। ਪਰ ਜੇ 48 ਘੰਟੇ ਲੱਗਦੇ ਨੇ, ਪਰ ਲੋਕੀ ਤਾਂ ਤਿੰਨ ਤਿੰਨ ਵਾਰੀ ਖਾਂਦੇ ਨੇ ਮੈਦਾ।
ਔਰ 48 ਘੰਟੇ ਉਹਨੂੰ ਮਤਲਬ ਕਿ ਡਾਈਜੈਸਟ ਹੋਣ ਵਾਸਤੇ ਲੱਗਦਾ ਹੈ, ਜੇ ਤੁਸੀਂ ਐਕਟੀਵਿਟੀ ਕਰ ਰਹੇ ਹੋ ਕੋਈ, ਜਿੱਦਾਂ ਤੁਸੀਂ ਫਿਜ਼ੀਕਲ ਐਕਟੀਵਿਟੀ ਕਰਦੇ ਹੋ, ਵਰਜਿਸ਼ ਕਰਦੇ ਹੋ, ਭੱਜਦੇ ਹੋ, ਕੋਈ ਜਿਮ ਵਗੈਰਾ ਜਾਂਦੇ ਹੋ।
ਜੀ। ਵਰਜਿਸ਼ ਕਰਦੇ ਹੋ। ਜੀ ਜੀ।
ਤੇ ਅੱਜ ਕੱਲ੍ਹ ਤਾਂ ਜਿਮ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਟ੍ਰੇਨਰਸ ਆ ਉਹ ਤਾਂ ਇਹ ਚੀਜ਼ਾਂ ਨੂੰ ਵੈਸੇ ਹੀ ਮਨਾ ਕਰਦੇ ਆ ਡੇ 1 ਤੋਂ ਹੀ।
ਹੂੰ ਹੂੰ
ਸੋ ਤਾਂ ਕਰਕੇ ਇਹ ਬਹੁਤ ਇੱਕ ਧਿਆਨ ਦੇਣ ਵਾਲੀ ਗੱਲ ਹੈ ਵੀ ਖਾਣਾ ਪੀਣਾ ਜਿਹੜਾ ਅੱਜ ਕੱਲ੍ਹ ਆਪਣਾ ਭੈੜਾ ਹੋਣ ਕਰਕੇ ਮਤਲਬ ਇਹ ਪ੍ਰੋਬਲਮਸ ਜਿਹੜੀ ਹੈਗੀ ਹੈ ਸਕਿਨ ਦੀ ਖਾਸ ਕਰਕੇ ਉਹ ਵੱਧ ਰਹੀ ਹੈ ਜੀ।
ਹੂੰ ਹੂੰ। ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।
ਹਨਾ ਜੀ? ਔਰ ਤੁਸੀਂ ਉਹੀ ਲਗਾ ਲਓ ਵੀ ਜਿਹੜਾ ਹੁਣ ਜਿਵੇਂ ਮੈਦਾ ਜੰਮ ਜਾਂਦਾ ਜੀ, ਠੀਕ ਹੈ, ਦੋ ਦੋ ਦਿਨ ਮਤਲਬ ਕਿ ਪੇਟ ਦੇ ਵਿੱਚ ਹੀ ਮੈਦੇ ਦਾ ਕੀ ਹੁੰਦਾ ਕਿ ਉਹ ਨਾ ਪੇਟ ਦੇ ਵਿੱਚ ਨਾ ਕਿਸੇ ਸਾਈਡ ਤੇ ਜਾ ਕੇ ਉਹ ਚਿਪਕ ਜਾਂਦਾ ਜੀ।
ਹੂੰ। ਪਿਆ ਆਂਦਾ ਚ। ਹੂੰ
ਔਰ ਮਤਲਬ ਤੁਸੀਂ ਇਹ ਲਾ ਲਓ ਵੀ ਬਹੁਤ ਕਈ ਦਿਨ ਹੀ ਲੱਗ ਜਾਂਦੇ ਆ ਵੀ ਉਹਨੂੰ ਸਰੀਰ ਤੋਂ ਨਿਕਲਣ ਵਾਸਤੇ।
ਹੂੰ
ਓਬਵੀਅਸਲੀ ਉਹ ਕੀ ਕਰਦਾ ਹੈਗਾ, ਬਲੋਕੇਜਸ ਕ੍ਰੀਏਟ ਕਰਦਾ।
ਹੂੰ
ਬਲੋਕੇਜਸ ਕ੍ਰੀਏਟ ਹੋਣਗੇ ਤਾਂ ਉਹੀ ਤੁਹਾਡੇ ਪਿੰਪਲਸ ਹੋ ਗਏ। ਕਈਆਂ ਦੇ ਤੁਸੀਂ ਇਹ ਦੇਖੋ ਵੀ ਪਿੰਪਲ ਵੀ ਪਸ ਵਾਲੇ ਹੁੰਦੇ ਆ ਜੀ, ਵਿੱਚੋਂ ਪੀਕ ਨਿਕਲਦੀ ਹੈ ਪਸ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਕਿ ਵਾਈਟ ਵਾਈਟ ਕਲਰ ਦੀ ਨਿਕਲਦੀ ਹੈਗੀ ਹੈ, ਔਰ ਬੜੀ ਦਰਦਨਾਕ ਮਤਲਬ ਉਹ ਪਿੰਪਲਸ ਹੁੰਦੇ ਹੈਗੇ ਆ, ਬੜੀ ਦਰਦ ਹੁੰਦੀ ਹੈ ਉਹਨਾਂ ਨੂੰ ਕਰਦੇ ਹੋਏ।
ਹੂੰ। ਹਾਂ। ਹੂੰ। ਵਾਈਟ ਵਾਈਟ ਕਲਰ ਦੀ। ਜੀ। ਹੂੰ ਹੂੰ। ਉਹ ਕਈ ਵਾਰੀ ਉਹ ਪਿੰਪਲ ਤੋਂ ਪੀਕ ਨਿਕਲਣ ਤੋਂ ਬਾਅਦ ਵੀ ਉੱਥੇ ਨਿਸ਼ਾਨ ਬਣ ਜਾਂਦੇ ਨੇ ਡੂੰਘੇ।
ਬਲੱਡ, ਹਾਂ ਨਿਸ਼ਾਨ ਬਿਲਕੁਲ, ਉਹ ਪਹਿਲਾਂ ਪੀਕ ਨਿਕਲੂਗੀ, ਉਸ ਤੋਂ ਬਾਅਦ ਬਲੱਡ ਨਿਕਲੂਗਾ ਤੇ ਫਿਰ ਉਸ ਤੋਂ ਬਾਅਦ ਉਹ ਨਿਸ਼ਾਨ ਰਹਿ ਹੀ ਜਾਂਦਾ ਕਿਤੇ ਨਾ ਕਿਤੇ।
ਨਿਸ਼ਾਨ ਰਹਿ ਜਾਂਦਾ, ਹਾਂਜੀ।
ਉਹਨੂੰ ਹੁਣ ਨਿਸ਼ਾਨ ਨੂੰ ਖਤਮ ਕਰਨ ਵਾਸਤੇ ਲੋਕ ਦੇਖੋ ਕਹਿੰਦੇ ਲੱਖਾਂ ਰੁਪਈਆਂ ਦੀ ਕਰੀਮਾਂ, ਦਵਾਈਆਂ, ਪਤਾ ਨਹੀਂ ਕੀ ਕੀ ਇਸਤੇਮਾਲ ਕਰ ਰਹੇ ਹੈਗੇ ਆ।
ਹੂੰ ਹੂੰ
ਸੋ ਮੈਂ ਇਹੀ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪਹਿਲਾਂ ਹੀ ਆਪਣਾ ਖਾਣ ਪੀਣ ਵੱਲ ਤੁਸੀਂ ਫੋਕਸ ਰੱਖੋ, ਖਾਣਾ ਪੀਣਾ ਆਪਣਾ ਤੁਸੀਂ ਧਿਆਨ ਦਿਓ, ਤਾਂ ਕਿ ਇੰਨੀਆਂ ਮਹਿੰਗੀਆਂ ਤੁਸੀਂ ਦਵਾਈਆਂ ਆਪਾਂ ਲੈ ਰਹੇ ਹੈਗੇ ਆ, ਉਹਨਾਂ ਤੋਂ ਆਪਾਂ ਬਚਾਅ ਕਰ ਸਕੀਏ ਜੀ।
ਹੂੰ। ਜੀ। ਬਿਲਕੁਲ। ਦਵਾਈਆਂ ਤੋਂ ਬਚਾਅ ਹੋ ਸਕੇ, ਖਾਣ ਪੀਣ ਠੀਕ ਰੱਖਿਆ ਜਾਵੇ ਸਕੇ, ਇਹ ਤਾਂ ਹੈਗਾ ਪ੍ਰੀਕਿਊਸ਼ਨ।
ਜੀ ਜੀ ਜੀ।
ਪਰ ਇਹਦਾ ਇਲਾਜ ਕਿਵੇਂ ਆ ਤੁਹਾਡੇ ਫਰੀ ਲੀਫ ਨਾਲ? ਜਿਵੇਂ ਕਿ ਤੁਸੀਂ ਆਪਾਂ ਸ਼ੀਸ਼ੀ ਵੀ ਰੱਖੀ ਹੋਈ ਹੈ, ਸ਼ੀਸ਼ੀ ਉਹੀ ਹੈ 1313 ਰੁਪਏ ਵਾਲੀ, ਪਰ ਜਿੱਥੇ ਲੋਕਾਂ ਦਾ ਲੱਖਾਂ ਰੁਪਏ ਲੈ ਕੇ ਇਲਾਜ ਨਹੀਂ ਹੋ ਰਿਹਾ, ਤੁਹਾਡੇ ਇਸ ਸ਼ੀਸ਼ੀ ਨਾਲ ਕਿਵੇਂ ਇਲਾਜ ਹੋਊਗਾ?
ਬਿਲਕੁਲ ਬਿਲਕੁਲ ਬਿਲਕੁਲ। ਇਹਦਾ ਜਿਹੜਾ ਫਰੀ ਲੀਫ ਆਇਲ ਦਾ ਮੈਂ ਤੁਹਾਨੂੰ ਦੱਸਦਾ ਜੀ ਸਭ ਤੋਂ, ਹਾਂ ਕਾਲ ਕਰ, ਬਿਲਕੁਲ ਬਿਲਕੁਲ।
ਇੱਕ ਵਾਰੀ ਪਹਿਲਾਂ ਆਪਾਂ ਕੋਲ ਸੁਣ ਲਈਏ ਕਈ ਵਾਰੀ ਨਾ। ਹੈਲੋ,
ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਸਰ ਸੰਗਰੂਰ ਤੋਂ ਆਰਤੀ ਬੋਲ ਰਹੀ ਹਾਂ।
ਹਾਂਜੀ ਆਰਤੀ ਜੀ।
ਹਾਂਜੀ, ਮੈਂ ਤੁਹਾਡਾ ਮਤਲਬ ਪ੍ਰੋਗਰਾਮ ਦੇਖ ਰਹੀ ਸੀ ਫੀ ਰਿਲੀਫ ਦਾ।
ਜੀ ਜੀ।
ਤੇ ਮੈਂ ਸਰ ਇਹ ਮਤਲਬ ਪਹਿਲਾਂ ਵੀ ਤੁਹਾਡਾ ਲਾਈਵ ਦੇਖ ਕੇ ਤੇ ਮੈਂ ਨਾ ਪ੍ਰੋਡਕਟ ਆਰਡਰ ਕੀਤਾ ਸੀ।
ਜੀ।
ਤੇ ਮੈਨੂੰ ਵੀ ਲੱਗ ਰਿਹਾ ਕਿ ਸਕਿਨ ਪ੍ਰੋਬਲਮ ਜਿਹੜੀ ਮੈਨੂੰ ਸੀ ਦਿੱਕਤ, ਮੈਨੂੰ ਡਾਰਕ ਸਰਕਲ ਦੀ ਕਾਫੀ ਦਿੱਕਤ ਸੀ, ਤਾਂ ਉਹ ਥੋੜ੍ਹਾ ਥੋੜ੍ਹਾ ਹੁਣ ਘਟਣਾ ਸ਼ੁਰੂ ਹੋ ਰਿਹਾ ਹੈ।
ਕਿੰਨਾ ਕੁ ਫਰਕ ਪੈ ਗਿਆ ਆਰਤੀ ਜੀ?
ਹਾਂਜੀ ਸਰ, ਪੈ ਰਿਹਾ, ਮਤਲਬ ਜਿਵੇਂ ਆਯੁਰਵੈਦਿਕ ਹੈ ਤਾਂ ਥੋੜ੍ਹਾ ਥੋੜ੍ਹਾ ਅਸਰ ਕਰੇਗਾ, ਬਟ ਅਸਰ ਜ਼ਰੂਰ ਕਰ ਰਿਹਾ ਹੈ। ਹੁਣ ਜਿਹੜੇ ਡਾਰਕ ਸਰਕਲਸ ਨੇ ਉਹ ਬਹੁਤ ਘੱਟ ਗਏ ਨੇ।
ਅਸਰ ਕਰ ਰਿਹਾ।
ਆਰਤੀ ਜੀ, ਪਹਿਲਾਂ ਇਹ ਦੱਸੋ ਵੀ ਤੁਸੀਂ ਫੀ ਰਿਲੀਫ ਆਇਲ ਸਾਡਾ ਯੂਜ਼ ਕਰ ਰਹੇ ਹੋ ਜੀ?
ਹਾਂਜੀ।
ਔਰ ਮੈਡਮ, ਕਿੰਨੇ ਟਾਈਮ ਤੋਂ ਯੂਜ਼ ਕਰ ਰਹੇ ਹੋ ਤੁਸੀਂ ਸਾਡਾ ਆਇਲ?
ਇਹ ਸਰ ਮੈਂ ਹਾਲੇ ਇੱਕ ਹਫ਼ਤੇ ਪਹਿਲਾਂ ਹੀ ਮੰਗਵਾਇਆ ਸੀ ਤੇ ਮੈਨੂੰ ਅੱਛਾ ਰਿਜ਼ਲਟ ਮਿਲ ਰਿਹਾ ਹੈ।
ਦੇਖੋ, ਇਸ ਤੋਂ ਵੱਡੀ ਆਪਾਂ ਨੂੰ ਕੋਈ ਗੱਲ ਹੋ ਨਹੀਂ ਸਕਦੀ ਕਿ ਇੱਕ ਹਫ਼ਤੇ ਦੇ ਵਿੱਚ ਉਹਨਾਂ ਨੂੰ, ਚਾਹੇ ਮੈਂ ਤੁਹਾਨੂੰ ਦੱਸਿਆ ਵੀ 1% ਆਰਾਮ ਆਏ, ਭਾਵੇਂ 10% ਆਏ, ਹਫ਼ਤਾ ਬਿਲਕੁਲ।
ਹੂੰ ਹੂੰ ਹੂੰ। ਪਰ ਹਫਤਾ ਹੁੰਦਾ ਵੀ ਕੀ ਹੈ, ਕੁਛ ਵੀ ਨਹੀਂ ਹੈ ਜੀ।
ਔਰ ਉਹਦੇ 'ਚ ਹੀ ਅਗਰ ਪੋਜ਼ਿਟਿਵ ਸਾਈਨ ਜਾ ਰਿਹਾ ਤਾਂ ਤੁਸੀਂ ਸੋਚ ਸਕਦੇ ਹੋ ਵੀ ਇੱਕ ਹਫ਼ਤੇ ਦੇ ਵਿੱਚ ਨਾ ਕੋਈ ਅਸੀਂ ਖਾਣ ਵਾਲੀ ਦਵਾਈ ਦਿੰਦੇ ਹਾਂ, ਨਾ ਆਪਾਂ ਕੋਈ ਸਿਰਫ ਇੱਕ ਤੇਲ ਹੈ ਲਗਾਉਣ ਵਾਸਤੇ ਦਿੰਦੇ ਹੈਗੇ ਹਾਂ।
ਹੂੰ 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 ਹੂੰ। ਆਰਤੀ ਜੀ, ਤੁਸੀਂ ਇਸ ਤੇਲ ਨੂੰ ਕੰਟੀਨਿਊਟੀ 'ਚ ਲਗਾਉਣਾ, ਜੇ ਫਰਕ ਪੈਣ ਲੱਗ ਗਿਆ ਤਾਂ ਜੋਗੇਸ਼ ਜੀ ਬਿਲਕੁਲ ਠੀਕ ਹੋ ਜਾਏਗਾ ਮੈਨੂੰ ਲੱਗਦਾ
ਹਾਂਜੀ।
ਬਿਲਕੁਲ ਠੀਕ ਹੋ ਜਾਊਗਾ ਜੀ।
ਜੀ।
ਇਹਨਾਂ ਨੂੰ ਮਤਲਬ ਕੋਈ ਦਾਗ ਇਹਨਾਂ ਦੀ ਸਕਿਨ ਤੇ ਰਹਿਣੇ ਨਹੀਂ।
ਬਿਲਕੁਲ ਕੋਈ ਦਾਗ ਨਹੀਂ ਸਕਿਨ ਤੇ ਰਹਿਣਾ।
ਹਾਂਜੀ, ਮੈਨੂੰ ਸਰ ਡਾਰਕ ਸਰਕਲ ਦੀ ਦਿੱਕਤ ਸੀ ਬਹੁਤ ਜ਼ਿਆਦਾ, ਕਿ ਉਹ ਡਾਰਕ ਸਰਕਲ ਜਿਹੜੇ ਨੇ ਉਹ ਕਾਫੀ ਦਿਖਣ ਲੱਗ ਗਏ ਸੀ ਸਕਿਨ ਤੇ, ਤੇ ਫਿਰ ਮੈਂ ਤੁਹਾਡਾ ਹਾਂਜੀ, ਹੁਣ ਬਹੁਤ ਹਲਕੇ ਹੋ ਗਏ ਤੇ ਜਿਹੜੇ ਨਾਲ ਦੇ ਦੋਸਤ ਨੇ ਜਾਂ ਫੈਮਿਲੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਤੂੰ ਕੀ ਯੂਜ਼ ਕਰਦੀ ਹੈ ਕਿ ਤੇਰੇ ਡਾਰਕ ਸਰਕਲ ਅੱਛੇ ਹੋ ਗਏ, ਵੀ ਮਤਲਬ ਦਿਖਣੇ ਘੱਟ ਹੋ ਗਏ।
ਹੂੰ। ਹੁਣ ਥੋੜੇ ਧੀਮੇ ਹੋ ਗਏ ਨੇ, ਹਲਕੇ ਹੋ ਗਏ ਨੇ। ਹੂੰ। ਪਰ ਕੁੜੀਆਂ ਕਈ ਵਾਰੀ ਆਪਣੇ ਜਿਹੜਾ ਰਾਜ ਉਹਨੂੰ ਰਾਜ ਰੱਖਦੀਆਂ ਨੇ, ਪਰ ਇਸ ਰਾਜ ਨੂੰ ਰਾਜ ਨਾ ਰੱਖਿਓ, ਲੋਕਾਂ ਦੇ ਫਾਇਦੇ ਵਾਸਤੇ ਜ਼ਰੂਰ ਦੱਸਦੇ ਰਹੀਓ ਵੀ ਅਸੀਂ ਆਹ ਇਸਤੇਮਾਲ ਕਰਦੇ ਹਾਂ।
<laughs> ਬਿਲਕੁਲ ਜੀ,
ਹਾਂਜੀ।
ਕਈ ਵਾਰੀ ਆਪਣੀ ਖੂਬਸੂਰਤੀ ਦਾ ਰਾਜ ਲੋਕੀ ਲੁਕੋ ਲੈਂਦੇ ਨੇ, ਆਪਾਂ ਲੁਕਾਉਣਾ ਨਹੀਂ ਆਰਤੀ ਜੀ, ਲੋਕਾਂ ਨੂੰ ਦੱਸਣਾ
ਹਾਂਜੀ, ਤੇ ਸਭ ਤੋਂ ਵੱਡੀ ਗੱਲ ਹੈ ਸਰ ਕਿ ਫੇਸ ਤੇ ਪਹਿਲਾਂ ਪਿੰਪਲਸ ਬਹੁਤ ਆਉਂਦੇ ਸੀ ਤੇ ਹੁਣ ਫੇਸ ਤੇ ਪਿੰਪਲਸ ਨਹੀਂ ਹੈ।
ਜੀ।
ਕੋਈ ਗਰਮ ਚੀਜ਼ ਖਾਈਏ ਜਾਂ ਕੁਝ ਵੀ ਖਾ ਲਈਏ, ਫੇਸ ਤੇ ਇਫੈਕਟ ਨਹੀਂ ਪੈਂਦਾ ਉਸਦਾ।
ਹੂੰ। ਜੋਗੇਸ਼ ਜੀ, ਇਹਨਾਂ ਦੇ ਤਾਂ ਕਈ ਜਿਹੜੇ ਫਾਇਦੇ ਲੈ ਲਏ ਤੁਹਾਡੇ ਇੱਕ ਤੇਲ ਤੋਂ।
ਬਿਲਕੁਲ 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 ਬਿਲਕੁਲ, ਇਹ ਵਾਕਈ ਸਹੀ ਗੱਲਾਂ ਨੇ ਜੀ।
ਹੂੰ
ਔਰ ਅਸੀਂ ਇਹ ਚੀਜ਼ਾਂ ਮਤਲਬ ਕਿ ਆਪਣੇ ਪਿਛਲੇ ਲਾਸਟ ਅਸੀਂ 5-6 ਸਾਲਾਂ ਤੋਂ ਦੇਖ ਰਹੇ ਹਾਂ ਕਿ ਜਿਹੜੇ ਵੀ ਸਾਡੇ ਸਕਿਨ ਪ੍ਰੋਬਲਮ, ਅਸੀਂ ਨਾ ਸਕਿਨ ਦੀ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਜੀ, ਸਕਿਨ ਵਾਸਤੇ ਨਾ ਇਹਨਾਂ ਨੂੰ ਵੀ, ਆਰਤੀ ਜੀ ਨੂੰ ਵੀ ਅਸੀਂ ਦੱਸਿਆ ਸੀਗਾ
ਹੂੰ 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 ਹੂੰ
ਹਾਂਜੀ।
ਕਿ ਤੁਸੀਂ ਜਿੰਨਾ ਹੀ ਆਇਲ ਦੀ ਕੁਆਂਟੀਟੀ ਲੈਣੀ ਹੈ, ਮੰਨ ਲਓ ਵੀ 2 ਸਪੂਨ ਤੁਸੀਂ ਆਇਲ ਦੇ ਲੈਣੇ, 2 ਸਪੂਨ ਇਹਦੇ 'ਚ ਦੇਸੀ ਘਿਓ ਐਡ ਕਰਨਾ ਹੈਗਾ।
ਹੂੰ। ਜੀ
ਕੋਈ ਵੀ ਸਕਿਨ ਦੀ ਪ੍ਰੋਬਲਮ ਹੈਗੀ ਹੈ, ਤੁਸੀਂ ਡਾਇਰੈਕਟਲੀ ਤੇਲ ਨੂੰ ਅਪਲਾਈ ਨਹੀਂ ਕਰਨਾ।
ਜੀ।
ਜੇ ਕਰਦੇ ਹੋ ਤਾਂ ਵੀ ਕੋਈ ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ, ਡਰਨ ਵਾਲੀ ਕੋਈ ਗੱਲ ਨਹੀਂ, ਬਟ ਜੇ ਇਹਦਾ ਤੁਸੀਂ ਵਾਕਈ ਬੈਟਰ ਰਿਜ਼ਲਟ ਚਾਹੁੰਦੇ ਹੋ, ਮਤਲਬ ਇਹਦਾ ਅਸਰ ਤੁਸੀਂ ਬਹੁਤ ਜਲਦੀ ਦੇਖਣਾ ਚਾਹੁੰਦੇ ਹੋ, ਤਾਂ ਇਹਨੂੰ ਤੁਸੀਂ ਜਿੰਨਾ ਕੁਆਂਟੀਟੀ ਤੁਸੀਂ ਆਇਲ ਲੈਣਾ, ਉਨਾ ਹੀ ਤੁਸੀਂ ਦੇਸੀ ਘੀ ਦੇ ਵਿੱਚ ਇਹਨੂੰ ਐਡ
ਹੂੰ ਹੂੰ ਹੂੰ। ਓਨਾ ਹੀ ਦੇਸੀ ਘੀ।
ਹਾਂਜੀ, ਤੇ ਬਿਲਕੁਲ ਸਰ, ਜਿੱਦਾਂ ਇਸ 'ਚ ਦੱਸਿਆ ਗਿਆ ਸੀ ਮੈਂ ਉੱਦਾਂ ਹੀ ਇਸਤੇਮਾਲ ਕੀਤਾ ਇਸ ਨੂੰ ਤੇ ਕਾਫੀ ਅੱਛਾ ਰਿਜ਼ਲਟ ਹੈ ਤੇ ਮੈਂ ਵੀ ਬਹੁਤ ਖੁਸ਼ ਹਾਂ।
ਕਰਕੇ ਤੁਸੀਂ ਲਗਾਉਣਾ ਹੈਗਾ। ਬਿਲਕੁਲ, ਚਲੋ ਬਹੁਤ ਬਹੁਤ ਧੰਨਵਾਦ ਜੀ।
ਆਰਤੀ ਜੀ, ਕਿਹੀ ਜਿਹਾ ਅਨੁਭਵ ਰਹੇਗਾ ਜੇ ਤੁਸੀਂ ਦੱਸੋਗੇ ਦਰਸ਼ਕਾਂ ਨੂੰ ਵੀ ਜਦੋਂ ਤੇਲ ਇਸਤੇਮਾਲ ਕੀਤਾ ਤੇ ਦੋ ਚਾਰ ਬੂੰਦਾਂ ਦੇਸੀ ਘੀ ਦੀਆਂ ਪਾ ਲਈਆਂ ਤੇ ਕਿੰਨਾ ਕੁ ਫਰਕ ਪੈਣਾ ਸ਼ੁਰੂ ਹੋਇਆ?
ਹਾਂਜੀ ਸਰ, ਮੈਂ ਉੱਦਾਂ ਯੂਜ਼ ਕਰਨਾ ਸ਼ੁਰੂ ਕੀਤਾ ਤੇ ਦੋ ਬੂੰਦਾਂ ਤੇਲ ਦੀਆਂ ਤੇ ਥੋੜਾ ਜਿਹਾ ਦੇਸੀ ਘੀ ਦੇ ਵਿੱਚ ਮਿਲਾ ਕੇ ਹੀ ਰੱਖ ਲਿਆ ਸੀ ਮੈਂ।
ਜੀ। ਹੂੰ। ਜੀ ਜੀ।
ਤੇ ਉਸਨੂੰ ਮੈਂ ਰਾਤ ਨੂੰ ਫੇਸ ਵਾਸ਼ ਕਰਕੇ ਅੱਖਾਂ ਤੇ ਲਗਾ ਲੈਂਦੀ ਸੀ, ਤਾਂ ਉਹ ਹਲਕੇ ਹਲਕੇ ਹੋਣ ਲੱਗ ਗਏ ਤੇ ਬਹੁਤ ਅੱਛਾ ਮੈਨੂੰ ਫੇਸ ਤੇ ਗਲੋ ਵੀ ਬਹੁਤ ਆਇਆ। ਤਾਂ ਕਾਫੀ ਅੱਛਾ ਲੱਗ ਰਿਹਾ।
ਜੀ।
ਪਹਿਲਾਂ ਪਾਰਲਰਾਂ ਦੇ ਵਿੱਚ ਜਾਂਦੀ ਸੀ ਜਾਂ ਫਿਰ ਕੋਈ ਟਿਊਬ ਵਗੈਰਾ ਖਰੀਦਦੀ ਸੀ, ਉਹਦੇ ਨਾਲ ਇੰਨਾ ਇਫੈਕਟ ਨਹੀਂ ਹੁੰਦਾ ਸੀ।
ਹੂੰ। ਹੂੰ। ਪਾਰਲਰ ਤੇ ਤਾਂ ਟੈਂਪਰੇਰੀ ਇਲਾਜ ਹੈ, ਇਹ ਪਰਮਾਨੈਂਟ ਹੈ ਜੀ।
ਹਾਂਜੀ। ਹੂੰ। ਹਾਂਜੀ ਹਾਂਜੀ।
ਧੰਨਵਾਦ, ਧੰਨਵਾਦ ਆਰਤੀ ਜੀ।
ਓਕੇ ਜੀ।
ਜੀ।
ਦੇਖੋ ਕਿਰਨ ਜੀ, ਕਿੱਡੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਕੋਈ ਇਸ ਤਰ੍ਹਾਂ ਦੇ ਕਾਲਰ ਜੁੜਦੇ ਹੈ ਔਰ ਲਾਈਕ ਮਤਲਬ ਸਾਨੂੰ ਵੀ ਇੱਕ ਬੜਾ ਮਾਣ ਮਹਿਸੂਸ ਹੁੰਦਾ ਹੈ ਵੀ ਅਸੀਂ ਇੰਨੀ ਮਿਹਨਤ ਕਰਦੇ ਹਾਂ, ਦੇਖੋ ਤੇਲ ਬਣਾਉਂਦੇ ਹਾਂ, ਕਰਦੇ ਹਾਂ, ਸਾਡੀ ਪੂਰੀ ਟੀਮ ਜਿਹੜੀ ਹੈ ਉਹ ਦਿਨ ਰਾਤ ਮਿਹਨਤ ਕਰਦੀ ਹੈ।
ਹੂੰ। ਜੀ। ਹੂੰ। ਹੂੰ।
ਔਰ ਜਦੋਂ ਕੋਈ ਮਤਲਬ ਇਸ ਤਰ੍ਹਾਂ ਕੋਈ ਸਾਡਾ ਪੇਸ਼ੈਂਟ ਆ ਕੇ ਸਾਨੂੰ ਦੱਸਦਾ ਹੈ ਕਿ ਸਾਨੂੰ ਜੀ ਬਹੁਤ ਇੱਕ ਚਲੋ 1% ਹੀ ਆਰਾਮ ਹੈ, ਸਾਨੂੰ ਬਹੁਤ ਇੱਕ ਸਾਡੀ ਛਾਤੀ ਚੌੜੀ ਹੁੰਦੀ ਹੈ ਖੁਸ਼ੀ ਨਾਲ ਕਿ
ਪਰ 1% ਨਹੀਂ ਜੀ, ਇਹਨਾਂ ਦੇ ਮੁਤਾਬਕ ਤਾਂ ਚੰਗਾ ਫਰਕ ਪੈ ਗਿਆ ਜੀ।
ਚੰਗਾ ਫਰਕ ਪੈ ਗਿਆ। ਮੈਂ ਵੈਸੇ ਗੱਲ ਕਰਦਾ ਕਿ ਜਿਸ ਤਰ੍ਹਾਂ ਕੋਈ ਆਂਦਾ ਹੈਗਾ, ਸਾਨੂੰ ਖੁਸ਼ੀ ਬਹੁਤ ਹੁੰਦੀ ਹੈ, ਸਾਡੀ ਛਾਤੀ ਚੌੜੀ ਹੋ ਜਾਂਦੀ ਹੈ ਕਿ ਬਈ ਵਾਕਈ ਸਾਡੀ ਮਿਹਨਤ ਦਾ ਮੁੱਲ ਪੈ ਗਿਆ।
ਹੂੰ। ਜੀ, ਜਿਹੜੀ ਤੁਹਾਡੀ ਕੀਤੀ ਹੋਈ ਸਰਚ ਹੈ ਉਹ ਰੰਗ ਲਿਆ ਰਹੀ ਹੈ ਜੀ।
ਬਿਲਕੁਲ ਵੀ ਮਿਹਨਤ ਦਾ ਮੁੱਲ ਪੈ ਗਿਆ। ਔਰ ਮਤਲਬ ਦੇਖੋ ਆਰਾਮ ਆਉਣਾ ਚਾਹੀਦਾ।
ਹੂੰ।
ਮੈਂ ਉਹੀ ਬਾਰ-ਬਾਰ ਕਹਿੰਦਾ ਹੁੰਦਾ, ਚਾਹੇ 1% ਆਵੇ, ਭਾਵੇਂ 2% ਆਵੇ, ਭਾਵੇਂ 100% ਆਵੇ, ਮਤਲਬ ਪੋਜ਼ਿਟਿਵਿਟੀ ਵੱਲ ਹੀ ਵਧਣਾ ਚਾਹੀਦਾ ਕੰਮ।
ਹੂੰ। ਜੀ। ਬਿਲਕੁਲ ਜੀ। ਆਪਾਂ ਹੁਣ ਉੱਥੇ ਆਉਂਦੇ ਜਿੱਥੇ ਆਪਾਂ ਗੱਲ ਛੱਡੀ ਸੀਗੀ ਕਿ ਇਹ ਤੇਲ ਪ੍ਰੋਡਕਟ ਕਿਸ ਤਰ੍ਹਾਂ ਕੰਮ ਕਰਦਾ ਹੈ, ਜਿੱਥੇ ਲੋਕਾਂ ਨੂੰ ਲੱਖਾਂ ਰੁਪਏ ਦੀ ਦਵਾਈ ਨਾਲ ਇਲਾਜ ਨਹੀਂ ਮਿਲਦਾ ਹੈਗਾ ਤੇ ਇਸ 1313 ਰੁਪਏ ਦੇ।
ਜੀ ਜੀ ਜੀ। ਸਭ ਤੋਂ ਪਹਿਲਾਂ ਤਾਂ ਮੈਂ ਕਿਰਨ ਜੀ ਦੱਸਦਾ, ਇਹ ਜਿਹੜਾ ਤੇਲ ਹੈਗਾ ਸਿਰਫ ਡਾਰਕ ਸਰਕਲ ਵਾਸਤੇ ਨਹੀਂ ਹੈਗਾ ਜੀ।
ਹੂੰ। ਜੀ।
ਇਹ ਜਿਵੇਂ ਮੈਂ ਤੁਹਾਨੂੰ ਦੱਸਾਂ, ਫੰਗਲ ਇਨਫੈਕਸ਼ਨ ਤੋਂ ਲੈ ਕੇ ਜਿਹੜਾ ਇੱਕ ਸਕਿਨ ਪ੍ਰੋਬਲਮ ਦਾ ਜਿਹੜਾ ਹਾਈਐਸਟ ਜਿਹਨੂੰ ਕਹਿੰਦੇ ਨਾ ਬਹੁਤ ਭਿਆਨਕ ਬਿਮਾਰੀ ਜਿਹਨੂੰ ਆਪਾਂ ਫੁਲਵੈਰੀ ਕਹਿੰਦੇ ਆ ਜੀ, ਇਹ ਉੱਥੇ ਤੱਕ ਮਾਰ ਕਰਦਾ ਤੇਲ।
ਹੂੰ। ਜੀ। ਹੂੰ।
ਇਹ ਤੁਸੀਂ ਜਿਹੜਾ ਤੇਲ ਹੈਗਾ ਤੁਸੀਂ ਦਿਨ ਦੇ ਵਿੱਚ 2 ਵਾਰੀ ਲਗਾਉਣਾ ਹੈ ਜੀ।
ਠੀਕ।
ਜੇ ਤੁਸੀਂ 2 ਵਾਰੀ ਨਹੀਂ ਲਗਾ ਸਕਦੇ, ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਹਦਾ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹੋ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਆਇਲ ਜਿੰਨਾ ਲੈਣਾ ਉਨਾ ਹੀ ਦੇਸੀ ਘੀ ਮੈਂ ਦੱਸਿਆ ਜਿਵੇਂ ਤੁਹਾਨੂੰ, ਸੇਮ ਕੁਆਂਟੀਟੀ ਲੈਣੀ ਹੈ ਤੁਸੀਂ ਦੋਨਾਂ ਦੀ, ਔਰ ਉਹਨਾਂ ਨੂੰ ਮਿਕਸ ਕਰਕੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣਾ ਜਿਹੜਾ ਵੀ ਤੁਹਾਨੂੰ ਸਕਿਨ ਜਿੱਥੇ ਵੀ, ਚਾਹੇ ਉਹ ਬਾਂਹ ਹੈ, ਭਾਵੇਂ ਫੇਸ ਹੈ, ਭਾਵੇਂ ਕਿਸੇ ਵੀ ਸਰੀਰ ਦੇ ਕਿਸੇ ਅੰਗ ਤੇ ਤੁਹਾਨੂੰ ਕੋਈ ਸਕਿਨ ਪ੍ਰੋਬਲਮ ਹੈਗੀ ਹੈ, ਤੁਸੀਂ ਉਸ 'ਤੇ ਇਹ ਤੇਲ ਨੂੰ ਲਗਾਓ ਤੇ ਤੁਸੀਂ ਆਪਦਾ 2-4 ਦਿਨਾਂ ਦੇ ਵਿੱਚ ਹੀ ਤੁਸੀਂ ਉਸ ਜਿੱਦਾਂ ਕੋਈ ਪਿੰਪਲ ਹੈ ਜਾਂ ਕੋਈ ਡਾਰਕ ਸਰਕਲ ਹੈ, ਤੁਸੀਂ ਉਹਦੇ 'ਚ 2-4 ਦਿਨਾਂ ਦੇ ਵਿੱਚ ਵਿੱਚ ਹੀ ਤੁਸੀਂ ਉਹਦੇ 'ਚ ਫਰਕ ਦੇਖੋਗੇ।
ਜੀ। ਜੀ। ਹੂੰ।
ਉਹ ਜਿਹੜਾ ਦਾਗ ਹੈ ਉਹ ਘਟ ਜਾਣਾ, ਤੁਸੀਂ ਖੁਦ ਮਹਿਸੂਸ ਕਰੋਗੇ ਜੀ।
ਜਗੇਸ਼ ਜੀ, ਜਿਵੇਂ ਕਿ ਹੁਣ ਮੌਸਮ ਅੱਗੇ ਗਰਮੀਆਂ ਦਾ ਆ ਗਿਆ ਤੇ ਇੱਕ ਪ੍ਰੋਬਲਮ ਬੜੀ ਦੇਖੀ ਜਾ ਰਹੀ, ਕਿਉਂਕਿ ਟੈਂਪਰੇਚਰ ਜਿਵੇਂ ਗਲੋਬਲ ਵਾਰਮਿੰਗ ਆ ਰਹੀ ਹੈਗੀ ਹੈ, ਉਹਨਾਂ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਪੋਲਿਊਸ਼ਨ ਵੱਧ ਰਿਹਾ, ਵਾਰਮਿੰਗ ਵੱਧ ਰਹੀ ਹੈ, ਉਹਦੇ ਕਰਕੇ ਦੇਖਣ 'ਚ ਮਿਲਿਆ ਕਿ ਅਮੂਮਨ ਲੋਕਾਂ ਦੀ ਜਿਹੜੀ ਸਕਿਨ ਹੈ ਉਹ ਬਰਨ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ। ਹਾਂ, ਪ੍ਰਦੂਸ਼ਣ ਵੱਧ ਰਿਹਾ, ਓਬਵੀਅਸਲੀ ਗਲੋਬਲ ਵਾਰਮਿੰਗ ਵੀ ਵੱਧ ਰਹੀ ਹੈ ਜੀ। ਜੀ, ਬਰਨ ਹੁੰਦੀ ਹੈ।
ਕਿ ਬਰਨ ਸਕਿਨ ਦਾ ਵੀ ਇਲਾਜ ਇਹਦੇ 'ਚ ਹੈਗਾ? ਲੋਕਾਂ ਦੇ ਜਿਹੜੇ ਰੰਗ ਕਾਲੇ ਪੈ ਜਾਂਦੇ ਨੇ।
ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਅਸੀਂ ਕਈ ਤਰ੍ਹਾਂ ਦੀ ਜੜੀ ਬੂਟੀਆਂ ਪਾਈਆਂ ਜਿਹੜੇ ਕਿ ਸਿਰਫ ਸਕਿਨ ਵਾਸਤੇ ਹੀ ਬਹੁਤ ਮਤਲਬ ਕਿ ਫਾਇਦੇਮੰਦ ਹੈ।
ਹੂੰ
ਔਰ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਇਹ ਆਇਲ ਹੈਗਾ, ਇਹਦਾ ਇੱਕ ਹੋਰ ਮੈਂ ਤੁਹਾਨੂੰ ਇੱਕ ਬੈਨੀਫਿਟ ਦੱਸਦਾ। ਜਿਸ ਤਰ੍ਹਾਂ ਕੋਈ ਵੀ ਮਤਲਬ ਸਕਿਨ ਪ੍ਰੋਬਲਮ ਤੇ ਕੰਮ ਕਰਦਾ, ਇਹ ਨਹੀਂ ਹੈ ਕਿ ਕੁਝ ਦਿਨਾਂ ਬਾਅਦ ਉਹ ਫਿਰ ਪ੍ਰੋਬਲਮ ਰਾਈਜ਼ ਹੋ ਜਾਊਗੀ।
ਹੂੰ
ਇਹਦਾ ਸਵਾ ਮਹੀਨਾ ਅਗਰ ਤੁਸੀਂ ਇਸਤੇਮਾਲ ਕਰਦੇ ਹੋ ਕਿ ਇਹ ਬਿਲਕੁਲ ਜੜੋਂ ਪ੍ਰੋਬਲਮ ਨੂੰ ਖਤਮ ਕਰਦਾ।
ਹੂੰ ਹੂੰ
ਤੁਸੀਂ ਲਗਾਓ ਔਰ ਸਵਾ ਮਹੀਨੇ ਬਾਅਦ ਜਿਹੜੀ ਵੀ ਪ੍ਰੋਬਲਮ ਵਾਸਤੇ ਤੁਸੀਂ ਸ਼ੁਰੂ ਕੀਤਾ ਸੀਗਾ ਤੇਲ, ਉਹ ਬਿਲਕੁਲ ਤੁਹਾਨੂੰ ਖਤਮ ਦਿਖੂਗੀ।
ਹੂੰ
ਇਹ ਨਹੀਂ ਕਿ ਵੀ ਥੋੜੇ ਦਿਨ ਬਾਅਦ ਤੁਸੀਂ ਫਿਰ ਦੇਖੋਗੇ ਉਹ ਪ੍ਰੋਬਲਮ ਫਿਰ ਆ ਗਈ ਜਾਂ ਕਿਸ ਉਸ ਤਰ੍ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਐਨ 100% ਤੁਹਾਨੂੰ ਜੜੋਂ ਖਤਮ ਕਰੇਗਾ ਪ੍ਰੋਬਲਮ ਨੂੰ ਜੀ।
ਹੂੰ। ਬਿਲਕੁਲ ਜੜੋਂ ਖਤਮ ਕਰ ਦੇਗਾ। ਮੈਨੂੰ ਹੁਣ ਇਹ ਵੀ ਦੱਸੋ ਕਿ ਬਹੁਤ ਲੋਕ ਨੇ ਜਿਹੜੇ ਜਵਾਨੀ ਪਹਿਰੇ 'ਚ ਪੈਰ ਰੱਖਦੇ ਨੇ, ਤਾਂ ਉਸ ਵੇਲੇ ਨਾ ਹੁੰਦਾ ਵੀ ਅਸੀਂ ਖੂਬਸੂਰਤ ਦਿਖੀਏ।
ਜੀ ਜੀ ਜੀ।
ਰੰਗ ਤਾਂ ਪ੍ਰਮਾਤਮਾ ਦੇ ਦੋ ਤਿੰਨ ਦਿੱਤੇ ਹੋਏ ਨੇ, ਮੇਰਾ ਵੀ ਰੰਗ ਉਹਨਾਂ 'ਚ ਇੱਕ ਹੈ, ਤੇ ਪਰ ਇੱਛਾ ਹੁੰਦੀ ਕਿ ਰੰਗ ਸਾਫ਼ ਹੋ ਜਾਵੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਗੋਰਾ ਨਹੀਂ ਕਵਾਂਗਾ, ਸਾਫ਼ ਹੋ ਜਾਵੇ।
ਬਿਲਕੁਲ ਬਿਲਕੁਲ। ਬਿਲਕੁਲ ਸਾਫ਼ ਹੋ ਜਾਏ।
ਕਈਆਂ ਦੇ ਸਕਿਨ ਦੇਖੇ ਤੁਸੀਂ, ਦੇਖਣਾ ਉੱਪਰੋਂ ਰੁੱਖੀ ਰੁੱਖੀ ਹੋ ਜਾਂਦੀ ਹੈ, ਸਕਿਨ ਦੇ ਉੱਪਰ ਗਲੋ ਨਹੀਂ ਹੁੰਦਾ ਹੈਗਾ, ਚਮਕ ਨਹੀਂ ਹੁੰਦੀ ਹੈਗੀ।
ਹੂੰ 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 ਹੂੰ। ਬਿਲਕੁਲ।
ਉਹਦੇ ਵਾਸਤੇ ਵੀ ਕੰਮ ਕਰਦਾ ਹੈ?
ਉਹਦੇ ਵਾਸਤੇ ਕਿਵੇਂ ਕੰਮ ਕਰਦਾ ਮੈਂ ਵੀ ਦੱਸ ਦਿੰਦਾ ਤੁਹਾਨੂੰ।
ਹੂੰ
ਜਦੋਂ ਤੁਸੀਂ ਤੇਲ ਨੂੰ ਲਗਾਉਂਦੇ ਹੋ ਸਕਿਨ ਦੇ ਉੱਤੇ, ਇਹ ਥੋੜਾ ਜਿਹਾ ਮਤਲਬ ਤੁਸੀਂ ਇਹ ਲਗਾ ਲਓ, ਇਹਦੀ ਜਿਹੜੀ ਆਪਾਂ ਕਹਿੰਦੇ ਹੈਗੇ ਆ ਜਿਹੜੀ ਤਸੀਰ ਹੈ, ਉਹ ਥੋੜੀ ਗਰਮ ਹੈ।
ਜੀ। ਹੂੰ ਜੀ।
ਠੀਕ ਹੈ ਜੀ। ਉਹਦੇ ਨਾਲ ਕੀ ਹੈ ਕਿ ਵੈਸੇ ਸਕਿਨ ਤੇ ਉਹ ਡਰਨ ਦੀ ਗੱਲ ਨਹੀਂ ਹੈ ਕਿ ਇਫੈਕਟ ਨਹੀਂ ਕਰਨੀ, ਬਟ ਜਿਹੜਾ ਇਹ ਤੁਸੀਂ ਲਗਾਓਗੇ ਤੁਹਾਨੂੰ ਫੀਲ ਨਹੀਂ ਹੋਣਾ ਕਿ ਗਰਮ ਗਰਮ ਲੱਗਣ ਲੱਗ ਗਿਆ ਕੁਝ, ਇਸ ਤਰ੍ਹਾਂ ਨਹੀਂ ਹੋਣਾਗਾ।
ਅਫੈਕਟ ਨਹੀਂ ਕਰੂਗਾ, ਉਂਝ ਗਰਮ ਹੈ। ਜੀ। ਹੂੰ ਹੂੰ
ਤੁਸੀਂ ਜਦੋਂ ਲਗਾਓਗੇ ਕਿਸੇ ਵੀ ਸਕਿਨ ਦੇ ਪ੍ਰੋਬਲਮ ਦੇ ਉੱਤੇ, ਤੁਹਾਨੂੰ ਫੀਲ ਹੋਊਗਾ ਕਿ ਜਿਸ ਤਰ੍ਹਾਂ ਬਾਡੀ ਦੇ ਵਿੱਚ ਜਾਂ ਸਕਿਨ ਦੇ ਵਿੱਚ ਕੋਈ ਕੀੜੀਆਂ ਜਿਹੀਆਂ ਲੜ ਰਹੀਆਂ ਨੇ, ਠੀਕ ਹੈ ਨਾ, ਉਹ ਫੀਲ ਹੋਊਗਾ, ਫੀਲ ਹੋਊਗਾ।
ਹੂੰ। ਅਬਜ਼ਰਵ ਹੁੰਦਾ ਜੀ। ਜੀ।
ਉਹ ਕੀੜੀਆਂ ਲੜਨਾ ਕੀ ਹੁੰਦਾ ਹੈ ਕਿ ਇਹ ਆਬਜ਼ਰਵ ਕਰਦਾ, ਸਕਿਨ ਦੇ ਵਿੱਚ ਚਲਾ ਜਾਂਦਾ ਔਰ ਉਸ ਤੋਂ ਬਾਅਦ ਇਹ ਸਕਿਨ ਦੇ ਵਿੱਚ ਜਾਂਦਾ ਤੇ ਉਸ ਤੋਂ ਬਾਅਦ ਇਹ ਬਾਹਰ ਆਉਂਦਾ ਤੇ ਪੂਰਾ ਜਿਹੜਾ ਸਕਿਨ ਦਾ ਪਸੀਨਾ ਲੈ ਕੇ ਬਾਹਰ ਆਉਂਦਾ, ਜਿਹੜੀ ਡਿਟੌਕਸੀਫਿਕੇਸ਼ਨ ਹੋਣੀ ਚਾਹੀਦੀ ਹੈ ਇਹ ਕਰ ਦਿੰਦਾ।
ਹੂੰ ਹੂੰ ਹੂੰ। ਅੱਛਾ, ਇਹ ਕਰ ਦਿੰਦਾ ਜੀ।
ਠੀਕ ਹੈ ਨਾ। ਜੋ ਤੁਸੀਂ ਫੀਲ ਕਰੋਗੇ ਤੁਹਾਨੂੰ ਪਸੀਨਾ ਬਹੁਤ ਆਊਗਾ ਤੇਲ ਲਾਉਣ ਤੋਂ ਬਾਅਦ ਉਸ ਸਪੈਸੀਫਿਕ ਏਰੀਆ ਦੇ ਉੱਤੇ।
ਹੂੰ ਹੂੰ। ਜਿੱਥੇ ਤੁਸੀਂ ਲਗਾਇਆ ਹੋਊਗਾ।
ਹਾਂਜੀ, ਜਿਸ ਤਰ੍ਹਾਂ ਹੁਣ ਤੁਸੀਂ ਫੇਸ ਤੇ ਲਗਾਇਆ, ਤੁਸੀਂ ਭਾਵੇਂ ਨਾਰਮਲ ਟੈਂਪਰੇਚਰ ਦੇ ਵਿੱਚ, ਅਸੀਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, 20-25 ਮਿੰਟ ਵਾਸਤੇ ਤੁਸੀਂ ਹਵਾ ਪਾਣੀ ਤੋਂ ਦੂਰ ਰਹਿਣਾ।
ਜੀ। ਹੂੰ। ਜੇ ਲਗਾ ਲਿਆ
ਹਾਂਜੀ, ਕੋਈ ਪੱਖਾ ਵਗੈਰਾ ਸਿੱਧਾ ਇੱਕ ਵਾਰੀ ਫੇਸ ਤੇ ਨਹੀਂ ਚਲਾਉਣਾ ਅੱਜ ਕੱਲ੍ਹ।
ਕਿ ਤਾਂ ਵੀ ਗਰਮ ਸਰਦ ਨਾ ਹੋ ਜਾਈਏ।
ਹਾਂਜੀ ਬਿਲਕੁਲ। ਤੁਸੀਂ ਨਾਰਮਲ ਜਿਵੇਂ ਤੁਸੀਂ ਇੱਕ ਰੂਮ ਟੈਂਪਰੇਚਰ ਦੇ ਵਿੱਚ ਰਹੋ, ਨਾਰਮਲ ਬੈਠ ਜਾਓ।
ਹੂੰ ਜੀ।
ਠੀਕ ਹੈ ਜੀ, ਤੇ ਤੁਸੀਂ ਆਇਲ ਅਪਲਾਈ ਕਰੋ ਤੇ 20 ਮਿੰਟ ਵਾਸਤੇ ਤੁਸੀਂ ਥੋੜਾ ਜਿਹਾ ਹਵਾ ਪਾਣੀ ਤੋਂ ਪਰਹੇਜ਼ ਕਰੋ ਤੇ ਤੁਸੀਂ ਖੁਦ ਫੀਲ ਕਰਨਾ ਕਿ ਤੁਹਾਨੂੰ ਪਸੀਨਾ ਇੱਕ ਤਾਂ ਬਹੁਤ ਆ ਰਿਹਾ।
ਹੂੰ ਜੀ।
ਉਹ ਡਿਟੌਕਸੀਫਿਕੇਸ਼ਨ ਹੀ ਜ਼ਰੂਰੀ ਹੈ। ਉਹੀ ਜਿਹੜਾ ਆਪਾਂ ਮੈਂ ਤੁਹਾਨੂੰ ਦੱਸਿਆ ਸੀ ਮੈਦਾ ਜੰਮਿਆ ਹੋਇਆ ਜਾਂ ਕਿਤੇ ਵੀ ਬਲੋਕੇਜ ਜੰਮ, ਹਾਂ, ਉਹ ਪਸੀਨੇ ਰਾਹੀਂ ਜਿਹੜੀ ਹੈਗੀ ਹੈ ਤੁਹਾਡੇ ਸਰੀਰ ਚੋਂ ਬਾਹਰ ਆਣੀ ਸ਼ੁਰੂ ਹੋ ਜਾਊਗੀ।
ਹੂੰ ਹੂੰ ਹੂੰ। ਉਹ ਸਾਫ਼ ਹੋਣਾ ਜ਼ਰੂਰੀ ਹੈ। ਜੀ।
ਔਰ ਜਦੋਂ ਉਹ ਸਰੀਰ ਚੋਂ ਬਾਹਰ ਆਣੀ ਸ਼ੁਰੂ ਹੋ ਗਈ, ਪੋਰਸ ਆਪਣੇ ਕਲੀਨ ਹੋ ਜਾਣਗੇ, ਤਾਂ ਓਬਵੀਅਸਲੀ ਸਕਿਨ ਜਿਹੜੀ ਹੈਗੀ ਹੈ ਤਰੋ ਤਾਜ਼ਾ ਹੋ ਜਾਣੀ ਔਰ ਪੂਰਾ ਜਿਹਨੂੰ ਆਪਾਂ ਕਹਿੰਦੇ ਆ ਵੀ ਇਦਾਂ ਹੀ ਲੱਗਣਾ ਕਿ ਆਪਾਂ ਫੇਸ਼ੀਅਲ ਫੂਸ਼ੀਅਲ ਕਰਾ ਕੇ ਆ ਰਹੇ ਹਾਂ।
ਹੂੰ। ਚਲੋ ਵੀ ਜਿਹੜੇ ਲੋਕ ਖੂਬਸੂਰਤ ਦੇਖਣਾ ਚਾਹੁੰਦੇ ਉਹਨਾਂ ਵਾਸਤੇ ਵੀ ਆਹ ਤੇਲ ਕੰਮ ਕਰਦਾ ਹੈ।
ਬਿਲਕੁਲ।
ਇਸ ਤੇਲ ਨੂੰ ਇਸਤੇਮਾਲ ਕਰੋ ਤੇ ਫਿਰ ਦੱਸੋ ਕਿ ਇਹਦਾ ਕਿੰਨਾ ਕੁ ਫਾਇਦਾ ਹੈਗਾ।
ਔਰ ਕਿਰਨ ਜੀ, ਮੈਂ ਇੱਕ ਹੋਰ ਗੱਲ ਦੱਸਦਾ, ਅੱਜ ਕੱਲ੍ਹ ਜਿਵੇਂ ਗਰਮੀਆਂ ਦੇ ਦਿਨਾਂ ਦੇ ਵਿੱਚ ਅੱਜ ਕੱਲ੍ਹ ਰੈਸ਼ਿਜ਼ ਰੂਸ਼ਿਜ਼ ਤੁਸੀਂ ਦੇਖੇ ਹੋਣੇ, ਆਪਾਂ ਕੱਪੜਾ ਕੋਈ ਪਾਉਂਦੇ ਹਾਂ ਇਸ ਤਰ੍ਹਾਂ ਦਾ, ਕੋਈ ਜੀਨਾਂ ਟਾਈਟ ਪਾਉਂਦੇ ਹਾਂ, ਜੇ ਕੋਈ ਆਪਾਂ ਜਿੱਦਾਂ ਅੱਜ ਕੱਲ੍ਹ ਬੈਲਟਾਂ ਵਗੈਰਾ ਅੱਜ ਕੱਲ੍ਹ ਸਾਰੇ ਯੂਜ਼ ਕਰਦੇ ਹਾਂ, ਤੇ ਉਸ ਸਪੈਸੀਫਿਕ ਏਰੀਆ ਦੇ ਉੱਤੇ ਤੁਸੀਂ ਅੱਜ ਕੱਲ੍ਹ ਦੇਖੋਗੇ ਰੈਸ਼ਿਜ਼, ਪਸੀਨੇ ਕਰਕੇ ਰੈਸ਼ਿਜ਼ ਬਹੁਤ ਪੈ ਜਾਂਦੇ ਨੇ।
ਹੂੰ ਹੂੰ। ਬਿਲਕੁਲ ਬਿਲਕੁਲ ਪੈ ਜਾਂਦੇ ਜੀ।
ਤੁਸੀਂ ਸਵੇਰੇ ਤੁਸੀਂ ਅਗਰ ਨਹਾਉਣ ਤੋਂ ਬਾਅਦ ਇਹਨੂੰ ਤੁਸੀਂ ਹਲਕਾ ਹਲਕਾ ਤੁਸੀਂ ਉਹ ਅੰਗਾਂ ਤੇ ਲਾ ਸਕੋ, ਹਾਂ, ਬੁਸ਼ ਪਾਰਟ ਤੇ ਤੁਸੀਂ ਲਗਾ ਸਕੋ, ਜਾਂ ਤੁਸੀਂ ਅੱਜ ਕੱਲ੍ਹ ਆਹ ਜਿਹੜੀ ਗਰਦਨ ਦੇ ਤੁਹਾਨੂੰ ਪਤਾ ਕਾਲਰ ਰਾਹੀਂ ਵੀ ਇੱਥੇ ਵੀ ਬਹੁਤ ਰੈਸ਼ਿਜ਼ ਹੁੰਦੇ ਆ, ਹਨਾ ਜੀ।
ਉਸ ਪਾਰਟ ਤੇ ਲਗਾਓ ਜਿੱਥੇ। ਹਾਂ। ਹੂੰ ਹੂੰ। ਜੀ
ਤੁਸੀਂ ਇੱਥੇ ਥੋੜ੍ਹਾ ਜਿਹਾ ਤੇਲ ਨੂੰ ਸੁਬਾਹ ਹੀ ਲਗਾ ਲਓ ਨਹਾਉਣ ਤੋਂ ਬਾਅਦ ਥੋੜ੍ਹਾ ਜਿਹਾ, ਤੇ ਤੁਸੀਂ ਉਸ ਚੀਜ਼ ਤੋਂ ਵੀ ਬਚਾਅ ਤੁਸੀਂ ਫੀਲ ਕਰੋਗੇ।
ਜੀ। ਬਿਲਕੁਲ, ਮੈਂ ਦੇਖਿਆ ਕਈ ਵਾਰ ਜਿਵੇਂ ਤੁਸੀਂ ਘੜੀ ਪਾਈ ਹੋਈ ਆ, ਇਹਦੀ ਪਟੇ ਨਾਲ ਵੀ ਰੈਸ਼ਿਸ਼ ਹੋ ਜਾਂਦੇ ਨੇ।
ਜੀ ਜੀ, ਰੈਸ਼ਿਜ਼ ਹੋ ਜਾਂਦੇ ਆ, ਬਿਲਕੁਲ ਹੋ ਜਾਂਦੇ ਜੀ।
ਜੀ।
ਪਸੀਨੇ ਕਰਕੇ ਕਿਤੇ ਵੀ ਕੋਈ ਵੀ ਅੰਗ ਤੇ ਹੈਗਾ ਜਿੱਥੇ ਹਵਾ ਨਹੀਂ ਲੱਗਦੀ, ਉੱਥੇ ਉਹ ਚੀਜ਼ਾਂ ਹੋਣੀਆਂ ਹੀ ਹੋਣੀਆਂ।
ਹੂੰ। ਜੀ। ਹੂੰ
ਤੁਸੀਂ ਪਹਿਲਾਂ ਹੀ ਮੈਂ ਤੁਹਾਨੂੰ ਇਹੀ ਕਿਹਾ, ਨਹਾਉਣ ਤੋਂ ਤੁਸੀਂ ਬਾਅਦ ਨਾ ਤੁਸੀਂ ਆਪਣਾ ਬਾਡੀ ਦੇ ਉੱਤੇ ਤੁਸੀਂ ਨਾਰਮਲੀ ਭਾਵੇਂ ਪੂਰੀ ਬਾਡੀ ਤੇ ਤੁਸੀਂ ਥੋੜ੍ਹਾ ਜਿਹਾ ਆਇਲ ਨਾਲ ਤੁਸੀਂ ਮਸਾਜ ਕਰ ਲਓ।
ਹੂੰ ਹੂੰ।
ਮੈਂ ਕਹਿੰਦਾ ਤੁਸੀਂ ਇੱਕ ਤਾਂ ਖੁਦ ਸਰੀਰ ਦੇ ਵਿੱਚ ਫੁਰਤੀ ਫੀਲ ਕਰੋਗੇ, ਤੰਦਰੁਸਤ ਰਹੋਗੇ, ਔਰ ਦੂਸਰੀ ਗੱਲ ਹੈ ਬਿਮਾਰੀਆਂ ਤੋਂ ਵੀ ਬਚੇ ਰਹੋਗੇ, ਔਰ ਜਿਹੜੀਆਂ ਅੱਜ ਕੱਲ੍ਹ ਗਰਮੀਆਂ ਕਰਕੇ ਪ੍ਰੋਬਲਮਸ ਆਉਣਗੀਆਂ ਉਸ ਤੋਂ ਤਾਂ ਬਿਲਕੁਲ ਡੈਫੀਨੇਟਲੀ ਬਚਾਅ ਹੋਊਗਾ ਜੀ।
ਜੀ ਜੀ। ਬਿਲਕੁਲ ਜੀ, ਮੌਸਮ ਚੇਂਜ ਹੋ ਰਿਹਾ। ਇਸ ਚੇਂਜ ਹੁੰਦੇ ਮੌਸਮ ਦੇ ਵਿੱਚ ਜਦੋਂ ਵੀ ਸਕਿਨ ਦੇ ਦਿੱਕਤ ਆਉਂਦੀ ਹੈ ਤਾਂ ਫਿਰ ਅਸੀਂ ਰਾਹ ਲੱਭਦੇ ਹਾਂ ਸਕਿਨ ਦੇ ਡਾਕਟਰ, ਸਕਿਨ ਦੇ ਹੋਸਪਿਟਲਾਂ ਦਾ।
ਹੂੰ ਹੂੰ ਹੂੰ
ਲੇਕਿਨ ਉਸ ਤੋਂ ਪਹਿਲਾਂ ਮੈਂ ਕਹਾਂਗਾ ਕਿ ਉੱਥੇ ਲੱਖਾਂ ਰੁਪਏ ਖਰਚਣ ਤੋਂ ਪਹਿਲਾਂ ਇੱਕ ਵਾਰੀ ਇਹ 1313 ਰੁਪਏ ਦੀ ਸ਼ੀਸ਼ੀ ਵਰਤੋ। ਇਹਦਾ ਦਾਅਵਾ ਕਰਦੇ ਨੇ ਜੋਗੇਸ਼ ਸ਼ਰਮਾ ਜੀ, ਇਹਨਾਂ ਦੀ ਕੰਪਨੀ ਫੀਲੀਫ ਆਇਲ ਦੀ ਕੰਪਨੀ, ਕਿ ਅਸੀਂ ਉਸ ਨੂੰ ਮਹਿਜ ਸਵਾ ਮਹੀਨੇ ਦੇ ਵਿੱਚ ਮੁਕੰਮਲ ਠੀਕ ਕਰ ਦਾਂਗੇ।
ਬਿਲਕੁਲ ਮੁਕੰਮਲ, ਬਿਲਕੁਲ ਜੀ ਬਿਲਕੁਲ।
ਸੋ ਬਿਲਕੁਲ ਮੈਂ ਕਦੇ ਗਲਤ ਤਾਂ ਨਹੀਂ ਗਿਆ।
ਸਵਾ ਮਹੀਨੇ ਦੇ ਵਿੱਚ ਅਸੀਂ ਜੜੋਂ ਖਤਮ ਕਰ ਦਾਂਗੇ ਪ੍ਰੋਬਲਮ ਨੂੰ। ਆਰਾਮ ਤਾਂ ਉਹਨੂੰ ਜਿਹੜਾ ਹੈ 2-4 ਦਿਨਾਂ ਦੇ ਵਿੱਚ ਹੀ ਆ ਜਾਊਗਾ ਜੀ।
ਸੋ ਇਸ ਤੋਂ ਫਾਸਟ ਰਿਜ਼ਲਟ ਮੇਰੇ ਖਿਆਲ ਨਾਲ ਹੁਣ ਐਲੋਪੈਥੀ ਦਵਾਈ ਵੀ ਨਹੀਂ ਕਰ ਸਕਦੀ ਜਿੰਨੀ ਜਲਦੀ ਤੁਸੀਂ ਕਰਤਾ ਹੈਗਾ।
ਐਲੋਪੈਥੀ ਵੀ ਨਹੀਂ, ਐਲੋਪੈਥੀ ਦਾ ਦੇਖੋ ਜੀ ਅਸਰ ਤਾਂ ਹੈ, ਦੇਖੋ ਮੈਂ ਇਹ ਨਹੀਂ ਕਹਿੰਦਾ ਵੀ ਐਲੋਪੈਥੀ ਦਾ ਅਸਰ ਨਹੀਂ ਹੈਗਾ, ਬਟ ਉਹ ਤੁਸੀਂ ਗਲਤ ਕਹਿ ਗਏ, ਉਹਦਾ ਫਾਸਟ ਹੀ ਰਿਜ਼ਲਟ ਹੈ।
ਪਰ ਇੰਨੀ ਫਾਸਟ ਨਹੀਂ ਨਾ ਹੋਣਾ। ਜੀ।
ਉਹਦਾ ਫਾਸਟ ਰਿਜ਼ਲਟ ਹੈ, ਜਿਹੜਾ ਐਲੋਪੈਥੀ ਨੇ ਇੱਕ ਦਿਨ ਚ ਕੰਮ ਕਰਨਾ, ਸਾਡੇ ਤੇਲ ਨੇ ਉਹ 4 ਦਿਨ ਲੈ ਲੈਣੇ ਆ ਜੀ, ਕਿਉਂਕਿ ਇਹ ਆਯੁਰਵੈਦਿਕ ਹੈ।
ਹੂੰ। ਜੀ।
ਇਹਨੇ ਜੜੋਂ ਕੰਮ ਕਰਨਾ, ਖਤਮ ਕਰਨਾ।
ਹੂੰ
ਉਹਨੇ ਕੀ ਕਰਨਾ, ਜਿਵੇਂ ਹੁਣ ਸਪੋਜ਼ ਕਰੋ ਕੋਈ ਤੁਹਾਡੇ ਅੰਗ ਦੇ ਵਿੱਚ ਕੋਈ ਪੇਨ ਹੋ ਰਹੀ ਹੈ, ਐਲੋਪੈਥੀ ਦੀ ਮੈਡੀਸਿਨ ਲਓਗੇ, ਉਹਨੇ ਉਸੇ ਟਾਈਮ ਕੀ ਕਹਿੰਦੇ ਆ, ਜਿਸ ਤਰ੍ਹਾਂ ਉਹ ਕਹਿੰਦੇ ਨਹੀਂ ਆਪਣੇ, ਉਹਨੇ ਪਰਦਾ ਪਾ ਦੇਣਾ, ਬਿਲਕੁਲ ਦਰਦ ਹੋ ਰਿਹਾ ਬਟ ਉਹ ਮਤਲਬ ਪਾਰਟ ਨੂੰ ਸੁੰਨ ਕਰ ਦਿੰਦੀ ਹੈ।
ਹੂੰ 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 ਹੂੰ। ਜੀ।
ਠੀਕ ਹੈ ਜੀ।
ਮੈਨੂੰ ਤੁਹਾਡੀ ਗੱਲਾਂ ਤੋਂ ਇੱਦਾਂ ਪ੍ਰਤੀਤ ਹੋਇਆ ਵੀ ਜਿਵੇਂ ਅਸੀਂ ਬਚਪਨ 'ਚ ਕੱਛੂ ਤੇ ਖਰਗੋਸ਼ ਦੀ ਕਹਾਣੀ ਸੁਣਦੇ ਸੀ ਨਾ, ਤਾਂ ਫਿਰ ਉਹਦੇ 'ਚ ਇਹ ਫਿਰ ਕੱਛੂ ਹੈ, ਪਰ ਇਹ ਜਿੱਤੂਗਾ ਜ਼ਰੂਰ।
ਕਹਾਣੀ ਸੁਣਦੇ ਸੀ, ਬਿਲਕੁਲ ਉਹੀ ਗੱਲ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ, ਪਰ ਜਿੱਤੂਗਾ ਜ਼ਰੂਰ।
ਜੀ।
ਉਹੀ ਗੱਲ ਹੈ ਜੀ। ਅਸੀਂ ਤਾਂ ਇਹੀ ਤੁਹਾਨੂੰ ਦੱਸਿਆ ਸੀ, ਮੁਹਿੰਮ ਸ਼ੁਰੂ ਕੀਤੀ ਹੋਈ ਹੈ ਅਸੀਂ ਆਯੁਰਵੈਦਿਕ ਦਾ ਹੀ। ਅੱਧੇ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ ਗਾ ਕਿ ਯਾਰ ਇਹਦਾ ਰਿਜ਼ਲਟ ਕਿਸ ਤਰ੍ਹਾਂ ਹੈ।
ਹੂੰ। ਜੀ
ਲੋਕ ਕਹਿੰਦੇ ਯਾਰ ਵੀ ਅਸੀਂ ਤਾਂ ਐਲੋਪੈਥੀ ਤਾਂ ਯੂਜ਼ ਕਰਦੇ ਹਾਂ ਕਿਉਂਕਿ ਇਹਦਾ ਆਰਾਮ ਜਲਦੀ ਆ ਜਾਂਦਾ।
ਜੀ ਜੀ।
ਫਿਰ ਅਸੀਂ ਉਹਨੂੰ ਸਮਝਾਉਂਦੇ ਹਾਂ ਵੀ ਆਰਾਮ ਤਾਂ ਜਲਦੀ ਜ਼ਰੂਰ ਆ ਜਾਂਦਾ, ਬਟ ਤੁਸੀਂ ਇਹ ਤਾਂ ਦੇਖੋ ਵੀ ਉਹਨੇ ਨੁਕਸਾਨ ਕਿੱਡੇ ਕਰਨੇ ਆ ਤੁਹਾਡੀ ਸਰੀਰ ਤੇ।
ਹੂੰ।
ਸਿਰਫ ਆਰਾਮ ਜਲਦੀ ਆਉਣ ਨਾਲ ਆਪਾਂ ਇਹ ਨਹੀਂ ਨਾ ਕਹਿ ਸਕਦੇ।
ਮੈਂ
ਮੈਂ ਹੁਣ ਗੱਲ ਕਰਦਾ ਸੀਗਾ ਕਿ ਬਾਡੀ ਦੇ ਉੱਤੇ ਜਿੱਦਾਂ ਪੇਨ ਹੋ ਰਹੀ ਹੈ ਕਿਸੇ ਅੰਗ ਤੇ, ਤੇ ਤੁਸੀਂ ਇਹ ਲਗਾ ਲਓ ਵੀ ਤੁਸੀਂ ਐਲੋਪੈਥੀ ਕੋਈ ਮੈਡੀਸਨ ਲੈਂਦੇ ਹੋ, ਉਸ ਪਾਰਟ ਨੂੰ ਉਹਨੇ ਸੁੰਨ ਕਰ ਦੇਣਾ।
ਜੀ। ਹੂੰ।
ਪੇਨ ਹੋ ਰਹੀ ਹੈ ਬਟ ਤੁਹਾਨੂੰ ਮਹਿਸੂਸ ਨਹੀਂ ਹੋ ਰਹੀ।
ਪਰ ਉਹਨਾਂ ਕੁ ਏਰੀਆ ਉਹਨੇ ਸੁੰਨ ਕਰਤਾ।
ਇੱਕ ਤਾਂ ਸੁੰਨ ਕਰ ਦੇਣਾ ਔਰ ਉਸ 'ਚ ਨੀਂਦ ਦੀ ਪਾਈ ਹੁੰਦੀ ਹੈ ਗੋਲੀ, ਜਿਸ ਕਰਕੇ ਤੁਹਾਨੂੰ ਨੀਂਦ ਆ ਜਾਂਦੀ ਹੈ।
ਜੀ। ਮੈਂ ਤੁਹਾਨੂੰ ਉਹੀ ਦੱਸਣ ਲੱਗਿਆ ਸੀਗਾ ਵੀ ਮੇਰੇ ਕਿੰਨੇ ਹੀ ਜਾਣ ਪਛਾਣ ਦੇ ਮਿੱਤਰ ਹੈਗੇ ਨੇ ਜਿਹੜੇ ਐਲੋਪੈਥੀ ਇਲਾਜ ਕਰਾਉਂਦੇ ਰਹੇ, ਜਿੰਨੀ ਦੇਰ ਤੱਕ ਦਵਾਈ ਖਾਂਦੇ ਬਿਲਕੁਲ ਫਿੱਟ ਨੇ, ਪਰ ਜਿਵੇਂ ਜਿਵੇਂ ਸਮਾਂ ਬੀਤਿਆ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹ ਦਵਾਈਆਂ ਖਾਣ ਕਾਰਨ ਉਹਨਾਂ ਦੇ ਜਿਹੜੇ ਔਰਗਨ ਨੇ ਅੰਦਰ, ਜਿਵੇਂ ਕਿਡਨੀ ਹੋ ਗਿਆ ਜਾਂ ਹੋਰ ਚੀਜ਼ਾਂ ਨੇ, ਉਹਨਾਂ ਦੇ ਉੱਪਰ ਅਸਰ ਪੈ ਗਿਆ ਉਹਦਾ, ਤੇ ਉਹ ਜਿਹੜੀ ਦਵਾਈਆਂ ਨੇ ਤੇਜ਼ ਹੁੰਦੀਆਂ।
ਹਾਂਜੀ ਜੀ, ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਔਰ ਉਹੀ ਚੀਜ਼ ਮੈਂ ਤੁਹਾਨੂੰ ਕਿਰਨ ਜੀ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਇਹ ਦੇਖੋ ਵੀ ਇਹ ਐਲੋਪੈਥੀ ਮੈਡੀਸਿਨ ਨਹੀਂ ਹੈਗੀ।
ਹੂੰ
ਇਹਨੇ ਚਾਹੇ 2 ਦਿਨ ਅਸਰ ਲੇਟ ਘੱਟ ਦੇਣਾ, ਬਟ ਜਿਹੜਾ ਅਸਰ ਹੋਊਗਾ ਉਹ ਬਿਲਕੁਲ ਸਟੀਕ ਹੋਊਗਾ ਔਰ ਜੜੋਂ ਕੰਮ ਕਰੂਗਾ।
ਹੂੰ
ਇਹ ਮਤਲਬ ਪ੍ਰੋਬਲਮ ਦੇ ਇਹਨੇ ਤਹਿ ਤੱਕ ਜਾਣਾ, ਤਹਿ ਤੋਂ ਜਿਹੜੀ ਪ੍ਰੋਬਲਮ ਨੂੰ ਜੜੋਂ ਖਤਮ ਕਰਨਾ, ਤੇ ਫਿਰ ਤੁਸੀਂ ਬਾਕੀ ਕਹੋਗੇ ਕਿ ਯਾਰ ਹੁਣ ਮੈਂ ਬਿਲਕੁਲ, ਭਾਵੇਂ ਉਹੀ ਗੱਲ ਹੈ ਨਾ ਵੀ ਤੁਸੀਂ 10 ਦਿਨ ਬਾਅਦ ਵੀ ਅਗਰ ਇਹਨੂੰ ਛੱਡ ਦਿੰਦੇ ਹੋ, 10 ਦਿਨ ਬਾਅਦ ਵੀ ਪ੍ਰੋਬਲਮ ਨੇ ਦੁਬਾਰਾ ਜਾਂ ਸਾਲ ਬਾਅਦ ਵੀ ਪ੍ਰੋਬਲਮ ਨੇ ਦੁਬਾਰਾ ਰਾਈਜ਼ ਨਹੀਂ ਕਰਨਾ, ਖਤਮ ਹੋ ਜਾਣੀ ਹੈ ਪ੍ਰੋਬਲਮ 1.25 ਮਹੀਨੇ ਬਾਅਦ ਬਿਲਕੁਲ ਜੜੋਂ।
ਹੂੰ। ਜੀ ਜੀ ਜੀ। ਬਿਲਕੁਲ। ਜੀ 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 ਜੀ। ਸੋ ਹੁਣ ਇਹ ਸ਼ੀਸ਼ੀ ਨੂੰ ਵੀ ਹੱਥ 'ਚ ਚੱਕਦੇ ਹੋਏ ਮਹਿਸੂਸ ਹੁੰਦਾ ਕਿ ਕੁਛ ਅੱਛੀ ਚੀਜ਼ ਅਸੀਂ ਹੱਥ 'ਚ ਚੱਕੀ ਹੈ, ਕਿਉਂਕਿ ਜਿੰਨੇ ਇਹਦੇ ਗੁਣ ਸੁਣ ਲਏ ਨੇ ਤਾਂ ਕਹਿੰਦੇ ਇੱਕ ਲਸਣ ਦੀ ਜਿਹੜੀ ਛੋਟੀ ਜਿਹੀ ਗੰਢੀ ਹੁੰਦੀ ਹੈ ਉਹ ਵੀ ਬੜਾ ਫਰਕ ਪਾ ਜਾਂਦੀ ਹੈ ਬੰਦੇ ਨੂੰ।
ਜੀ, ਬੜਾ ਫਰਕ ਪਾ ਜਾਂਦੀ ਹੈ ਬਿਲਕੁਲ, ਔਰ ਗੱਲ ਸਹੀ ਹੈ ਜੀ।
ਤੇ ਫਿਰ ਇਹ ਤਾਂ ਲਸਣ ਦੀ ਗੰਢੀ ਦਾ ਭੰਡਾਰ ਹੈ, ਇਹਦੇ 'ਚ ਤਾਂ ਬਹੁਤ ਕੁਝ ਪਾਇਆ ਹੋਇਆ ਇਹਨਾਂ ਨੇ।
ਉਹ ਭੰਡਾਰ
ਸੋ ਇਸਤੇਮਾਲ ਕਰੋ ਜੀ।
ਇਹਦੇ ਵਿੱਚ ਬਹੁਤ ਤਰ੍ਹਾਂ ਦੀ ਜੜੀ ਬੂਟੀਆਂ ਪਾਈਆਂ ਜੀ, ਬਹੁਤ ਤਰ੍ਹਾਂ ਦੀ ਜੜੀ ਬੂਟੀਆਂ ਪਾਈਆਂ ਔਰ ਬਹੁਤ ਮਿਹਨਤ ਨਾਲ ਅਸੀਂ ਇਹ ਚੀਜ਼ ਨੂੰ ਤਿਆਰ ਕਰਦੇ ਹਾਂ।
ਜੀ ਜੀ
ਔਰ ਅਸੀਂ ਸਿਰਫ ਆਪਦੇ ਦਰਸ਼ਕਾਂ ਨੂੰ ਇਹੀ ਅਪੀਲ ਕਰਦੇ ਹੁੰਦੇ ਹਾਂ ਕਿ ਇੱਕ ਵਾਰੀ ਇਸਤੇਮਾਲ ਜ਼ਰੂਰ ਕਰਕੇ ਦੇਖੋ, ਤੇ ਬਾਕੀ ਮਤਲਬ ਤੁਹਾਡੇ ਹਰੇਕ ਜਿਹੜੀ ਚੀਜ਼ ਦਾ ਆਨਸਰ ਹੈਗਾ, ਜਦੋਂ ਤੁਸੀਂ ਇਹਨੂੰ ਇਸਤੇਮਾਲ ਕਰੋਗੇ ਸਾਡੇ ਤੋਂ ਵੀ ਤੁਹਾਨੂੰ ਪੁੱਛਣ ਦੀ ਜ਼ਰੂਰਤ ਨਹੀਂ, ਤੁਸੀਂ ਆਪ ਹੀ ਖੁਦ ਕਹੋਗੇ ਕਿ ਯਾਰ ਵਾਕਈ ਮੈਨੂੰ ਜਿਸ ਪਰਪਸ ਲਈ ਮੈਂ ਲਿੱਤਾ ਸੀ ਮੈਨੂੰ 100% ਉਹਦੇ ਤੇ ਆਰਾਮ ਆਇਆ।
ਜੀ ਜੀ। ਬਿਲਕੁਲ, ਜਿਵੇਂ ਜਿਵੇਂ ਆਪਾਂ ਸਮੇਂ ਦੇ ਆਖਰੀ ਪੜਾਅ ਵੱਲ ਚੱਲ ਰਹੇ ਹਾਂ, ਉਵੇਂ ਉਵੇਂ ਮੈਂ ਤੁਹਾਨੂੰ ਪ੍ਰਸ਼ਨ ਕਰਨਾ ਜਿਹੜਾ ਹੈਗਾ ਮੇਰੇ ਦਿਮਾਗ 'ਚ ਕਾਫੀ ਦੇਰ ਦਾ ਫਸਿਆ ਹੋਇਆ। ਤੁਸੀਂ ਅੱਗੇ ਗੱਲ ਕੀਤੀ ਕਿ ਫੁਲਵੈਰੀ ਦਾ ਇਲਾਜ ਵੀ ਇਹ ਤੇਲ ਕਰਦਾ ਹੈਗਾ।
ਜੀ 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 ਬਿਲਕੁਲ
ਫੁਲਵੈਰੀ ਇੱਕ ਇਹੀ ਸਮੱਸਿਆ ਹੈਗੀ ਹੈ ਜਿਹਦੇ ਕਾਰਨ ਕਈ ਲੋਕਾਂ ਦੇ ਘਰ ਬਸਣੋਂ ਰਹਿ ਜਾਂਦੇ ਨੇ, ਕਈ ਲੋਕਾਂ ਦੇ ਜਿਹੜੇ ਰਿਸ਼ਤੇ ਨਹੀਂ ਹੁੰਦੇ ਹੈਗੇ, ਕਈ ਲੋਕਾਂ ਦੇ ਸਮਾਜ ਦੇ ਵਿੱਚ ਉਹਨੂੰ ਅਲੱਗ ਦੇ ਨਾਲ ਦੇਖਿਆ ਜਾਂਦਾ ਵੀ ਇਹਦੇ ਫੁਲਵੈਰੀ ਹੋਈ ਹੋਈ ਹੈ, ਪਤਾ ਨਹੀਂ ਕੀ ਹੈ।
ਬਿਲਕੁਲ ਜੀ ਬਿਲਕੁਲ, ਰਿਸ਼ਤੇ ਨਹੀਂ ਹੁੰਦੇ। ਔਰ ਮੈਂ ਤੁਸੀਂ ਇਹ ਲਗਾ ਲਓ ਫੁਲਵੈਰੀ ਦਾ ਕੋਈ ਇਲਾਜ ਨਹੀਂ ਹੈ ਐਟ the ਐਂਡ.
ਜੀ।
ਲੋਕ ਕਹਿੰਦੇ ਨੇ ਵੀ ਕੋਈ ਇਸ ਤਰ੍ਹਾਂ ਮਤਲਬ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਇਲਾਜ 100% ਹੈਗਾ, 100% ਇਲਾਜ ਹੈਗਾ, ਪਰ ਫੁਲਵੈਰੀ ਦਾ ਇੱਕ ਚੀਜ਼ ਹੋਰ ਹੈ ਜੀ।
ਹੂੰ। ਜੀ। ਹੂੰ
ਫੁਲਵੈਰੀ ਦਾ ਇਹ ਹੈ ਕਿ ਕਿਉਂਕਿ ਤੁਸੀਂ ਮੈਡੀਸਿਨਸ ਨਾਲ ਜਾਂ ਕਿਸੇ ਚੀਜ਼ ਨਾਲ ਤੁਸੀਂ ਠੀਕ ਤਾਂ ਹੋ ਜਾਓਗੇ, ਬਟ ਫੁਲਵੈਰੀ ਦੇ ਨਾ ਮੁੜ ਆਉਣ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਨੇ, ਵਾਪਸੀ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਨੇ।
ਹੂੰ ਵਾਪਸੀ ਹੋ ਸਕਦੀ ਹੈ ਜੀ।
ਬਟ ਜੇ ਤੁਸੀਂ ਸਾਡਾ ਫਰੀ ਲੀਫ ਆਇਲ ਲਗਾਓਗੇ, ਮੈਂ ਉਹੀ ਤੁਹਾਨੂੰ ਦੱਸਦਾ ਹੈਗਾ, 2-4 ਦਿਨ ਲੇਟ ਫੇਟ ਜ਼ਰੂਰ ਹੋ ਸਕਦਾ, ਬਟ ਇਸ ਚੀਜ਼ ਦੀ ਅਸੀਂ 100% ਗਰੰਟੀ ਲਵਾਂਗੇ ਕਿ ਪ੍ਰੋਬਲਮ ਖਤਮ ਵੀ ਹੋਏਗੀ ਔਰ ਦੁਬਾਰਾ ਰਾਈਜ਼ ਹੋਣ ਦੇ ਚਾਂਸਸ ਬਿਲਕੁਲ ਜ਼ੀਰੋ ਨੇ।
ਹੂੰ
ਅਗਰ ਹੁੰਦੀ ਹੈ, ਅਸੀਂ ਜ਼ਿੰਮੇਵਾਰ ਹੋਵਾਂਗੇ।
ਹੂੰ ਅਗਰ ਹੁੰਦੀ ਹੈ ਤੁਸੀਂ ਜ਼ਿੰਮੇਵਾਰ ਹੋਵੋਗੇ, ਬੜੀ ਵੱਡੀ ਜ਼ਿੰਮੇਵਾਰੀ ਲਿੱਤੀ ਤੁਸੀਂ
ਬਿਲਕੁਲ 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 ਜੀ, ਬਿਲਕੁਲ। ਔਰ ਜੋ ਅਸੀਂ ਚੈਲੰਜ ਕਰਦੇ ਹਾਂ ਜੀ ਮਾਰਕੀਟ ਦੇ ਵਿੱਚ, ਸਾਨੂੰ ਪਤਾ ਹੈ ਕਿ ਸਾਡੇ ਕੋਈ ਕੰਪੀਟੀਟਰ ਚੈਲੰਜ ਨਹੀਂ ਕਰਦੇ, ਕਿਉਂਕਿ ਸਾਨੂੰ ਆਪਣੇ ਪ੍ਰੋਡਕਟ ਤੇ ਮਾਣ ਹੈ।
ਜੀ। ਹੂੰ ਹੂੰ
ਸਾਨੂੰ ਜਿਹੜੇ ਕੌਨਫੀਡੈਂਟ ਹੈ, ਸਾਨੂੰ ਅਸੀਂ ਗੱਲਾਂ ਨਹੀਂ ਕਰਦੇ, ਸਾਨੂੰ ਆਪਣੇ ਪ੍ਰੋਡਕਟ ਦੇ ਉੱਤੇ ਸਾਨੂੰ ਕੌਨਫੀਡੈਂਟ ਹੈ ਕਿ ਜਿਨ੍ਹਾਂ ਨੂੰ ਵੀ, ਕਿਉਂਕਿ 14-15 ਸਾਲ ਘੱਟ ਨਹੀਂ ਹੁੰਦੇ, 14-15 ਸਾਲ ਸਾਨੂੰ ਇਸ ਫੀਲਡ ਦੇ ਵਿੱਚ ਹੋ ਗਏ ਔਰ ਅਸੀਂ 14-15 ਸਾਲ ਤੋਂ ਹਰ ਤਰ੍ਹਾਂ ਦੇ ਬੰਦੇ ਤੇ, ਹਰ ਤਰ੍ਹਾਂ ਦੇ ਮਰੀਜ਼ ਤੇ ਇਹਨੂੰ ਅਸੀਂ ਇਸਤੇਮਾਲ ਕਰਕੇ ਦੇਖਿਆ ਤੇ ਫਿਰ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਹਰ ਇੱਕ ਪ੍ਰੋਬਲਮ ਦਾ ਇਲਾਜ ਇਹਦੇ 'ਚ ਹੈਗਾ।
ਹੂੰ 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 ਜੀ। ਸੋ ਦੋਸਤੋ, ਅੱਜ ਅਸੀਂ ਸਿਰਫ ਸਕਿਨ ਦੇ ਉੱਪਰ ਹੀ ਗੱਲ ਕੀਤੀ ਹੈਗੀ ਹੈ, ਤਾਂ ਸਕਿਨ ਦੀ ਪ੍ਰੋਬਲਮ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਹੈ ਦਿੱਕਤ ਵਾਲੀ ਹੁੰਦੀ ਹੈ। ਕੁਝ ਲੋਕ ਤਾਂ ਉਹ ਸਕਿਨ ਦੇ ਜਿਹੜੇ ਪਾਰਟ ਨੇ ਢੱਕ ਕੇ ਰੱਖਦੇ ਜਿੱਥੇ ਦਿੱਕਤਾਂ ਹੁੰਦੀਆਂ ਨੇ, ਲੇਕਿਨ ਢੱਕਣ ਦੀ ਤੁਹਾਨੂੰ ਲੋੜ ਨਹੀਂ, ਉਹਦਾ ਇਲਾਜ ਹੋਣਾ ਹੈਗਾ ਫਰੀ ਲੀਫ ਆਇਲ ਦੇ ਨਾਲ। ਫਰੀ ਲੀਫ ਆਇਲ ਦੇ ਵਿੱਚ ਉਹ ਸਾਰੇ ਇਨਗਰੀਡੀਐਂਟ ਨੇ ਜਿਹੜੇ ਤੁਹਾਡੀ ਸਕਿਨ ਵਾਸਤੇ ਲਾਹੇਵੰਦ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰੋਬਲਮ ਤੁਹਾਨੂੰ ਦੁਬਾਰਾ ਨਹੀਂ ਹੋਣੀ, ਅਜਿਹਾ ਜੋਗੇਸ਼ ਸ਼ਰਮਾ ਜੀ ਦਾ ਫਰੀ ਲੀਫ ਕੰਪਨੀ ਦਾ ਕਹਿਣਾ ਹੈਗਾ। ਤੇ ਇਹਨੂੰ ਇਸਤੇਮਾਲ ਕਰਕੇ ਵੇਖੋ ਤਾਂ ਤੁਹਾਨੂੰ ਪਤਾ ਲੱਗ ਸਕੇ ਕਿ ਵਾਕਈ ਅਸੀਂ ਲੱਖਾਂ ਰੁਪਏ ਡਾਕਟਰਾਂ ਕੋਲ ਖਰਚ ਰਹੇ ਸੀ, ਉਹ ਵਿਅਰਥ ਸੀਗੇ ਤੇ ਇਹ ਸਿਰਫ ਕੁਝ 100 ਰੁਪਏ, ਕੁਝ ਰੁਪਏ ਖਰਚ ਕੇ ਅਸੀਂ ਜਿਹੜਾ ਹੈਗਾ ਆਪਣਾ ਇਲਾਜ ਕਰ ਲਿਆ ਹੈਗਾ। ਤੇ ਘਰ ਬੈਠੇ ਹੀ ਤੁਸੀਂ ਇਹ ਇਲਾਜ ਕਰ ਸਕਦੇ ਹੋ, ਤੁਹਾਨੂੰ ਕਿਸੇ ਆਉਣ ਜਾਣ ਦੀ ਵੀ ਲੋੜ ਨਹੀਂ ਹੈਗੀ ਹੈ। ਬਸ ਤੁਸੀਂ ਆਪਣੀ ਡਿਟੇਲ ਦੱਸਣੀ ਹੈ ਕਿ ਕੀ ਦਿੱਕਤ ਹੈਗੀ ਹੈ, ਕਿਸ ਤਰ੍ਹਾਂ ਇਹਨੂੰ ਅਪਲਾਈ ਕਰਨਾ, ਕਿਉਂਕਿ ਜ਼ਿਆਦਾ ਮਹੱਤਵ ਇਹ ਰੱਖਦਾ ਕਿ ਇਸ ਨੂੰ ਇਸਤੇਮਾਲ ਕਿਸ ਤਰ੍ਹਾਂ ਕਰਨਾ, ਉਹ ਸਾਰਾ ਕੁਝ ਜੋਗੇਸ਼ ਜੀ ਦੱਸਦੇ ਨੇ। ਇਹਨਾਂ ਦੇ ਪੰਫਲੇਟ ਛਪੇ ਹੋਏ ਨੇ, ਉਹਦੇ ਵਿੱਚ ਲਿਖਿਆ ਹੁੰਦਾ ਹੈਗਾ, ਕੰਟੈਕਟ ਨੰਬਰ ਦਿੱਤੇ ਹੋਏ ਨੇ, 24 ਆਵਰ ਇਹਨਾਂ ਦਾ ਨੰਬਰ ਜੇ ਹੈਗਾ ਜਿਹੜਾ ਲਿਖਿਆ ਹੋਇਆ, ਉਹਦੇ ਉੱਪਰ ਜਾਣਕਾਰੀ ਦਿੱਤੀ ਜਾਂਦੀ ਹੈ, ਤੁਸੀਂ ਸੰਪਰਕ ਕਰਕੇ ਉਹ ਪੁੱਛ ਸਕਦੇ ਹੈਗੇ ਹੋ। ਸੋ ਅੱਜ ਦੇ ਵਿਸ਼ੇ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਣਾ। ਹਾਂ, ਕਮੈਂਟ ਉਦੋਂ ਕਰਨਾ ਜਦੋਂ ਤੁਸੀਂ ਤੇਲ ਵਰਤ ਲਓਗੇ, ਤੇਲ ਵਰਤ ਕੇ ਦੱਸਣਾ ਕਿਵੇਂ ਕਿ ਇਹ ਤੇਲ ਦੇ ਵਿੱਚ ਵਾਕਈ ਹੀ ਕਿੰਨੀ ਕੁ ਵਧੀਆ ਗੱਲਬਾਤ ਸੀਗੀ, ਕਿਉਂਕਿ ਸਾਡੇ ਕੋਲ ਜਿਵੇਂ ਆਰਤੀ ਜੀ ਦਾ ਕੋਲ ਆਇਆ ਤੇ ਉਹਨਾਂ ਨੇ ਤਾਂ ਸਾਫ਼ ਤੌਰ ਤੇ ਦੱਸਤਾ ਕਿ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਹੀ ਫਰਕ ਦੇਖਣ ਨੂੰ ਮਿਲ ਗਿਆ ਡਾਰਕ ਸਰਕਲਾਂ ਤੋਂ। ਤਾਂ ਇਸੇ ਤਰ੍ਹਾਂ ਇਲਾਜ ਹੁੰਦਾ ਹੈਗਾ ਵਧੀਆ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ, ਬਿਲਕੁਲ ਸੇਫ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ, ਸਿਰਫ ਇਲਾਜ ਦੇ ਲਈ ਫਰੀ ਲੀਫ ਆਇਲ ਇਸਤੇਮਾਲ ਕਰੋ। ਸੋ ਇਸੇ ਤਰ੍ਹਾਂ Aone Punjabi TV ਦੇ ਉੱਪਰ ਹੋਰ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਹੁਣ ਮੈਨੂੰ ਤੇ ਸਾਡੇ ਅੱਜ ਦੇ ਗੈਸਟ ਜੋਗੇਸ਼ ਸ਼ਰਮਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, thank you.
ਬੰਦ।
ਕਿਨੇ?